ਕੰਟਰੀਜ਼ ਨੇ ਸਾਈਨ ਕੀਤੇ ਸੀ ਪਹਿਲਾਂ ਹੀ, ਉਹਨਾਂ ਨੇ ਕਿਹਾ ਕਿ ਜਿਹੜਾ ਦਸਤਾਵੇਜ਼ ਸਾਡੇ ਕੋਲੋਂ ਦਿਖਾ ਕੇ ਸਾਈਨ ਕਰਾਏ ਗਏ ਆ, ਉਹ ਨੇਤਨਯਾਹੂ ਦੀ ਮਿਲੀ ਭੁਗਤ ਨਾਲ ਟੋਰਾਂਟੋ ਉਹਦੇ ਨਾਲ ਟਰੰਪ ਨਾਲ ਉਹ ਸਾਰੇ ਨੂੰ ਬਦਲ ਦਿੱਤਾ ਗਿਆ। ਉਹ 'ਚ ਬਹੁਤ ਸਾਰੀਆਂ ਮੱਦਾਂ ਜਿਹੜੀਆਂ ਨੇ ਉਹ ਇਦਾਂ ਦੀਆਂ ਕਰ ਦਿੱਤੀਆਂ ਗਈਆਂ ਕਿ ਉਹਦਾ ਫਾਇਦਾ ਇਜ਼ਰਾਈਲ ਨੂੰ ਹੋਵੇ।
ਕੱਲ ਵੀ ਇਹਨਾਂ ਨੇ 24 ਬੰਦੇ ਇਹਨਾਂ ਦੀ ਸ਼ੈਲਿੰਗ ਦੇ ਨਾਲ ਮਰ ਗਏ ਇਜ਼ਰਾਈਲ ਉਹਦੇ ਵਿੱਚ, ਪੈਲਸਟਾਈਨ ਦੇ ਵਿੱਚ। ਪਰਸੋਂ ਵੀ 19 ਬੰਦੇ ਮਰੇ ਆ। ਵੀ ਐਵਰੀ ਡੇ ਇਹਨਾਂ ਨੇ ਉਹ ਜਿਹੜਾ ਹੈਗਾ ਸਮਝੌਤੇ ਵਾਲੀ ਗੱਲ ਕੋਈ ਰੱਖੀ ਨਹੀਂ ਹੈਗੀ। Punjab ਦਾ ਆਪ ਵੀ ਮੈਂ ਇਜ਼ਰਾਈਲ ਦੀ ਮਤਲਬ ਉੱਥੇ ਜਿਵੇਂ ਪ੍ਰੋਟੈਸਟ ਕਰਦੇ ਲੋਕ ਇਕੱਠੇ ਹੋਏ ਹੋਏ ਸੀ, ਉਹਦੇ ਚੋਂ ਇਜ਼ਰਾਈਲ ਦੀ ਯਹੂਦੀ ਕੁੜੀ ਬੋਲ ਰਹੀ ਸੀ ਇੱਕ, ਉਹ ਕਹਿੰਦੀ ਸੀ ਨੇਤਨਯਾਹੂ ਕਿਲਰ ਹੈ, ਇਹ ਕਿਲਿੰਗ ਦੇ ਬਿਨਾਂ ਰਹਿ ਹੀ ਨਹੀਂ ਸਕਦਾ, ਕਹਿੰਦੀ ਸਾਨੂੰ ਮਾਰ ਦੇਵੇ। ਦੇਖੋ ਤੁਸੀਂ ਉਹਨਾਂ ਬੰਦਿਆਂ ਨੂੰ ਬਹਾਨਾ ਬਣਾ ਕੇ ਜਿਹੜੇ ਅਗਵਾ ਕੀਤੇ ਸੀ ਉਹਨਾਂ ਨੇ, ਇਹਨਾਂ ਨੇ ਸਮਝ ਲਓ ਵੀ 0.75 ਲੱਖ ਦੇ ਕਰੀਬ ਜਿਹੜਾ ਪੈਲਸਟੀਨੀਅਨ ਹੈ ਉਹ ਮਾਰ ਦਿੱਤਾ।
ਡਾਕਟਰ ਸਾਹਿਬ, ਇਹ ਤੇ ਅੰਕੜੇ ਆ ਨਾ, ਹੋ ਸਕਦਾ ਇਹ ਗਿਣਤੀ ਲੱਖ ਤੋਂ ਵੀ।
ਹਾਂਜੀ, ਨਹੀਂ, ਉਹ ਕਹਿੰਦੇ ਜਦੋਂ
Punjab 24/7 TV ਦੇ ਗਲੋਬਲ ਅਫੇਅਰ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੇਰੇ ਨਾਲ ਨੇ ਡਾਕਟਰ ਗੁਰਨਾਮ ਕੌਰ, ਸਕਾਲਰ ਨੇ, ਸਿੱਖ ਧਰਮ ਬਾਰੇ ਕਾਫੀ ਸਾਰੀ ਜਾਣਕਾਰੀ ਸਾਡੇ ਨਾਲ ਇਹਨਾਂ ਪਲੇਟਫਾਰਮ ਤੋਂ ਸਾਂਝੀ ਕਰਦੇ ਰਹਿੰਦੇ ਨੇ, ਪਰ ਦੁਨੀਆ ਤੇ ਜੋ ਕੁਝ ਹੋ ਰਿਹਾ ਸਾਡੇ ਸਕਾਲਰ ਉਹਦੇ ਬਾਰੇ ਵੀ ਸਾਰੇ ਧਿਆਨ ਰੱਖਦੇ ਆ। ਸੋ ਇਸ ਵੇਲੇ ਮੁੱਦਾ ਵੱਡਾ ਜਿਹੜਾ ਵਰਲਡ ਵਾਈਡ ਹੈ, ਜਿਹੜਾ ਦੁਨੀਆ ਨੂੰ ਪ੍ਰਭਾਵਿਤ ਕਰ ਰਿਹਾ, ਉਹ ਜਿਹੜਾ ਫਲਸਤੀਨ ਦਾ ਸਮਝੌਤਾ ਹੋਇਆ, ਜਿਹਦੇ ਵਿੱਚ ਪਿਛਲੇ ਹੀ ਦਿਨੀ 20 ਕੰਟਰੀ ਦੇ ਨੇਤਾ ਵੱਡੇ ਵੱਡੇ, ਜਿਹਦੇ 'ਚ ਸਾਡੇ ਪ੍ਰਾਈਮ ਮਿਨਿਸਟਰ ਕਾਰਨੀ ਸਾਹਿਬ ਤੇ ਬ੍ਰਿਟਨ ਦੇ ਪ੍ਰਾਈਮ ਮਿਨਿਸਟਰ ਵੀ ਉੱਥੇ ਪਹੁੰਚੇ ਹੋਏ ਸੀ। ਹਾਲਾਂਕਿ ਉਸ ਸਮਝੌਤੇ ਵਿੱਚ ਟਰੰਪ ਸਾਹਿਬ ਨੇ ਇਹਨਾਂ ਨੂੰ ਕੋਈ ਪੁੱਛ ਪ੍ਰਤੀਤ ਨਹੀਂ ਕੀਤੀ, ਨਾ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਦੀ ਤੇ ਨਾ ਹੀ ਇੰਗਲੈਂਡ ਵਾਲਿਆਂ ਦੀ। ਉਹਨਾਂ ਨੇ ਸਿੱਧੇ ਤੌਰ ਤੇ ਮਿਡਲ ਈਸਟ ਪ੍ਰਤੀ ਆਪਣੀ ਨੀਤੀ ਜਿਹੜੀ ਆ ਉਹਦੇ ਤਹਿਤ ਉਹ ਸਾਰਾ ਸਮਝੌਤਾ ਕੀਤਾ ਜਾਂ ਕਰਵਾਇਆ ਸੀ, ਤੇ ਉਹਦੇ ਤੇ ਬਹੁਤ ਸਾਰੇ ਸ਼ੰਕੇ ਸ਼ੁਰੂ ਹੋ ਗਏ ਸੀ। ਜਿਹੜੇ ਕੁਝ ਕੰਟਰੀਜ਼ ਨੇ ਸਾਈਨ ਕੀਤੇ ਸੀ ਪਹਿਲਾਂ ਹੀ, ਉਹਨਾਂ ਨੇ ਕਿਹਾ ਕਿ ਜਿਹੜਾ ਦਸਤਾਵੇਜ਼ ਸਾਡੇ ਕੋਲੋਂ ਦਿਖਾ ਕੇ ਸਾਈਨ ਕਰਾਏ ਗਏ ਆ, ਉਹ ਨੇਤਨਯਾਹੂ ਦੀ ਮਿਲੀ ਭੁਗਤ ਨਾਲ ਟੋਰਾਂਟੋ ਉਹਦੇ ਨਾਲ ਟਰੰਪ ਨਾਲ ਉਹ ਸਾਰੇ ਨੂੰ ਬਦਲ ਦਿੱਤਾ ਗਿਆ। ਉਹ 'ਚ ਬਹੁਤ ਸਾਰੀਆਂ ਮੱਦਾਂ ਜਿਹੜੀਆਂ ਨੇ ਉਹ ਇਦਾਂ ਦੀਆਂ ਕਰ ਦਿੱਤੀਆਂ ਗਈਆਂ ਕਿ ਉਹਦਾ ਫਾਇਦਾ ਇਜ਼ਰਾਈਲ ਨੂੰ ਹੋਵੇ।
ਤੇ ਕੁਝ ਕੁ ਘੜੰਮ ਚੌਧਰੀ ਵੀ ਉਹਦੇ ਵਿੱਚ ਸੀ, ਜਿਨ੍ਹਾਂ ਵਿੱਚ ਪਾਕਿਸਤਾਨ ਵਰਗਾ ਮੁਲਕ ਹੈ, ਜਿਹਦੀ ਉੱਦਾਂ ਵਰਲਡ ਦੇ ਜਿਹੜੇ ਮਾਮਲੇ ਉਹਨਾਂ 'ਚ ਕੋਈ ਪੁੱਛ ਨਹੀਂ। ਹਾਲਾਂਕਿ ਸਾਡੇ ਪਾਕਿਸਤਾਨੀ ਭਰਾ ਗੁੱਸਾ ਕਰ ਲੈਣਗੇ ਤੇ ਉਹ ਕਹਿੰਦੇ ਆ ਕਿ ਕਿਉਂਕਿ ਅਸੀਂ ਨਿਊਕਲੀਅਰ ਪਾਵਰ ਆ, ਇਸਲਾਮੀ ਮੁਲਕਾਂ 'ਚ ਇੱਕੋ ਇੱਕ, ਇਸ ਕਰਕੇ ਅਸੀਂ ਬਹੁਤ ਤਾਕਤਵਰ ਆ। ਉਹਨਾਂ ਨੂੰ ਇਹ ਬੜਾ ਵੱਡਾ ਭਰਮ ਆ ਵੀ ਸ਼ਾਇਦ ਸਾਡਾ ਜਿਹੜਾ ਸਾਡੇ ਕੋਲ ਐਟਮੀ ਤਾਕਤ ਆ, ਉਹਦੇ ਕਰਕੇ ਅਸੀਂ ਦੁਨੀਆ 'ਚ ਕੋਈ ਆਪਣੀ ਜਗ੍ਹਾ ਬਣਾ ਸਕਦੇ ਆ। ਪਰ ਜਗ੍ਹਾ ਉਹ ਬਣਾਉਂਦੇ ਨੇ ਚਾਪਲੂਸੀ ਕਰਕੇ ਤੇ ਆਪਣੇ ਸਾਰਾ ਕੁਝ ਦਾਅ ਤੇ ਲਾ ਕੇ, ਵੇਚ ਕੇ, ਫੌਜੀ ਅੱਡੇ ਬਣਵਾ ਕੇ, ਔਰ ਨਾਲ ਦੀ ਨਾਲ ਦੂਜੇ ਮੁਲਕਾਂ ਦਾ ਵੀ ਉਹ ਨੁਕਸਾਨ ਕਰਦੇ ਨੇ। ਆਪਾਂ ਰਸ਼ੀਆ ਦਾ ਐਪੀਸੋਡ ਅਫਗਾਨਿਸਤਾਨ 'ਚ ਵੇਖਿਆ, ਕਿੱਦਾਂ ਇਹ ਭੁਗਤੇ ਤੇ ਕਿੱਦਾਂ ਬਾਅਦ ਵਿੱਚ ਹੁਣ ਇਹ ਉਹਦੀ ਸਜ਼ਾ ਆਪ ਵੀ ਭੁਗਤ ਰਹੇ ਨੇ। ਸੋ ਇਦਾਂ ਦੇ ਹੋਰ ਵੀ ਕਈ ਮੁਲਕ ਨੇ, ਖਾਸ ਕਰਕੇ ਮਿਡਲ ਈਸਟ ਦੇ ਮੁਲਕ ਵੀ। ਪਰ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਸੀ ਕਿ ਸਮਝੌਤਾ ਸਿਰੇ ਨਹੀਂ ਚੜ੍ਹ ਸਕਦਾ ਕਿਉਂਕਿ ਨੇਤਨਯਾਹੂ ਦੇ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਤੇ ਹੁਣ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਕਿ ਜਦੋਂ ਉਹਨਾਂ ਦੇ ਕੈਦੀ ਸਾਰੇ ਛੱਡੇ ਗਏ ਨੇ ਤੇ ਜਿਹੜੀਆਂ ਦੀ ਡੈਥ ਹੋਈ ਆ, ਉਹਨਾਂ ਦੀਆਂ ਲਾਸ਼ਾਂ ਦੇ ਉੱਤੇ ਦੁਬਾਰਾ ਉਹ ਕੋਈ ਡਰਾਮੇਬਾਜ਼ੀ ਕਰਨੀ ਸ਼ੁਰੂ ਕਰ ਰਹੇ ਆ। ਸੋ ਡਾਕਟਰ ਸਾਹਿਬ ਕੋਲ ਜਾਣਦੇ ਆ, ਇਹਨਾਂ ਕੋਲ ਲੇਟੈਸਟ ਅਪਡੇਟ ਹੋਏਗੀ ਵੀ ਕੀ ਕੀ ਉੱਥੇ ਹੋ ਰਿਹਾ। ਇਹ ਗੱਲਬਾਤ ਆਪਾਂ ਇਹਨਾਂ ਨਾਲ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਪਹਿਲਾਂ ਸਵਾਗਤ ਜੀ, ਜੀ ਆਇਆਂ ਨੂੰ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰੇ ਵੇਖਣ ਵਾਲਿਆਂ ਨੂੰ। ਹਾਂ, ਜਿਵੇਂ ਤੁਸੀਂ ਗੱਲ ਕੀਤੀ ਹੈ, ਮੈਂ ਵੀ ਖਬਰਾਂ ਦੇਖ ਰਹੀ ਸੀਗੀ ਤੇ ਵੈਸੇ ਤਾਂ ਜਦੋਂ ਸਾਈਨ ਕੀਤੇ ਨੇ ਉਦੋਂ ਹੀ ਲੋਕਾਂ ਨੂੰ ਲੱਗਦਾ ਸੀ ਵੀ ਕਿੱਥੋਂ ਤੱਕ ਤੁਸੀਂ ਕਰ ਸਕਦੇ ਹੋ ਵਿਸ਼ਵਾਸ ਇਹਨਾਂ ਤੇ, ਕਿਉਂਕਿ ਜੋ ਇੰਪ੍ਰੈਸ਼ਨ ਬਣਿਆ ਹੋਇਆ ਵਰਲਡ ਵਾਈਡ, ਲੋਕ ਟਰੰਪ ਸਾਹਿਬ ਤੇ ਵੀ ਬਹੁਤਾ ਭਰੋਸਾ ਨਹੀਂ ਕਰਦੇ ਤੇ ਨੇਤਨਯਾਹੂ ਤੇ ਤਾਂ ਬਿਲਕੁਲ ਹੀ ਨਹੀਂ ਕਰਦੇ। ਈਵਨ ਇਜ਼ਰਾਈਲ ਦੇ ਵੀ ਬਹੁਤ ਸਾਰੇ ਲੋਕ ਨੇ। ਅਸਲ ਦੇ ਵਿੱਚ ਸਮਝੌਤਾ ਤਾਂ ਇਹਨਾਂ ਨੇ ਕੀਤਾ ਜਦੋਂ ਵਰਲਡ ਵਾਈਡ ਪ੍ਰੈਸ਼ਰ ਲੋਕਾਂ ਦਾ ਵੱਧ ਗਿਆ। ਦੇਖੋ, ਲੈ ਕੇ ਆਪਣਾ ਮਤਲਬ ਅਮਰੀਕਾ ਚਾਹੇ ਇਟਲੀ ਆ ਜਾਂ ਯੂਰਪ ਦੇ ਜਿੰਨੇ ਵੀ ਕੰਟਰੀਜ਼ ਨੇ, ਉਹ ਸਾਰਿਆਂ ਦੇ ਵਿੱਚ ਬਹੁਤ ਜ਼ਬਰਦਸਤ ਮੁਜ਼ਾਹਰੇ ਹੋ ਰਹੇ ਸੀਗੇ ਕਿ ਇਹ ਜਿਹੜਾ ਤੁਸੀਂ ਕਰ ਰਹੇ ਹੋ, ਜੀਨੋਸਾਈਡ ਕਰ ਰਹੇ ਹੋ ਪੈਲਸਟਾਈਨ ਦੇ ਵਿੱਚ, ਗਾਜ਼ਾ ਪੱਟੀ ਦੇ ਵਿੱਚ, ਉਹਨੂੰ ਬੰਦ ਕੀਤਾ ਜਾਵੇ। ਉਹਦੇ ਤਹਿਤ ਇਹਨਾਂ ਨੂੰ ਸਮਝੌਤਾ ਕਰਨਾ ਪੈ ਗਿਆ। ਪਰ ਉਹੀ ਜਿਵੇਂ ਤੁਸੀਂ ਦੱਸਿਆ ਵੀ ਲੁਕਵਾਂ ਏਜੰਡਾ ਕੁਝ ਹੋਰ ਸੀ, ਬਾਹਰ ਇਹਨਾਂ ਨੇ ਆਊਟ ਕੁਝ ਹੋਰ ਕੀਤਾ। ਮੈਂ ਇੱਕ ਜਿਹੜੇ ਯਾਸਰ ਅਰਾਫਤ ਵੇਲੇ ਸੀਗੇ ਆਪਣਾ ਮਤਲਬ ਨਾਂ ਤਾਂ ਮੇਰੇ ਚੇਤੇ ਚ ਹੁਣ ਵਿਸਰ ਗਿਆ, ਉਹਨਾਂ ਦੀ ਵੀ ਅੱਜ ਮੈਂ ਇੰਟਰਵਿਊ ਸੁਣ ਰਿਹਾ।
ਓਸਲੋ ਐਗਰੀਮੈਂਟ ਜਿਹੜਾ ਲੋਕਾਂ ਨੇ ਕਰਵਾਇਆ ਸੀਗਾ, ਹਾਂਜੀ, ਜਿਹਦਾ ਕਰਕੇ ਮੁੜ ਕੇ ਹਮਾਸ ਹੋਂਦ ਵਿੱਚ ਆਈ ਕਿ ਇਹਦੇ ਸਮਝੌਤਾਵਾਦੀ ਹੋ ਗਏ ਆ।
ਹਾਂਜੀ ਹਾਂਜੀ, ਉਹ ਵੀ ਅੱਜ ਮੈਂ, ਹਾਂ ਬਿਲਕੁਲ, ਉਹਨਾਂ ਦਾ ਮੈਂ ਸੁਣ ਰਹੀ ਸੀਗੀ, ਉਹ ਵੀ ਕਹਿ ਰਹੇ ਸੀਗੇ ਵੀ ਇਹ ਇਜ਼ਰਾਈਲ ਦੇ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ ਇੱਥੋਂ ਦੇ ਪੋਲੀਟੀਸ਼ੀਅਨਸ ਦੇ ਉੱਤੇ। ਤੇ ਉਹਦੇ ਤਹਿਤ ਹੀ ਇਹਨਾਂ ਨੇ ਹੁਣ ਪਹਿਲਾਂ ਇਹ ਸਮਝੌਤਾ ਹੋਇਆ ਸੀ ਕਿ 600 ਟਰੱਕ ਐਵਰੀ ਡੇ ਨੇ ਜਿਹੜੇ ਉਹ ਜਿਹੜੀ ਰਾਹਤ ਸਮੱਗਰੀ ਹੈ ਉਹਦੇ ਆਉਣਗੇ, ਤੇ ਨੇਤਨਯਾਹੂ ਨੇ ਕਰਤਾ ਵੀ ਨਹੀਂ, ਅਸੀਂ 600 ਟਰੱਕ ਨਹੀਂ, ਅਸੀਂ 300 ਹੀ ਲੰਘਣ ਦੇਵਾਂਗੇ। ਯਾਨੀ ਦੇਖੋ ਤੁਸੀਂ ਇਹ ਵੀ ਕਿੰਨਾ ਵੱਡੀ ਇਹ ਹੈਗੀ ਕਿ ਭੁੱਖਿਆਂ ਮਾਰ ਕੇ, ਲੋਕਾਂ ਨੂੰ ਭੁੱਖਿਆਂ ਰੱਖ ਕੇ ਉਹਨਾਂ ਨੂੰ ਮਾਰਿਆ ਜਾਵੇ, ਹਨਾ। ਇਹ ਇਨਹਿਊਮਨ ਹੈ, ਬਹੁਤ ਕੁਝ ਇਨਹਿਊਮਨ ਹੋ ਰਿਹਾ। ਜਿਵੇਂ ਹੁਣ ਇੱਕ ਪੱਤਰਕਾਰ ਜਿੱਦਣ ਸਮਝੌਤਾ ਹੋਇਆ, ਸ਼ਾਂਤੀ ਦਾ ਹੋ ਗਿਆ ਵੀ ਸੀਜ਼ ਫਾਇਰ ਹੋ ਗਈ, ਉਸ ਦਿਨ ਇਜ਼ਰਾਈਲ ਦੇ ਲੋਕਾਂ ਨੇ ਵੀ ਨੈਚੁਰਲੀ ਹੈ ਵੀ ਸ਼ੁਕਰ ਮਨਾਇਆ, ਜਸ਼ਨ ਮਨਾਏ, ਤੇ ਪੈਲਸਟਾਈਨ ਦੇ ਲੋਕਾਂ ਨੇ ਵੀ ਮਨਾਏ। ਤੇ ਤੁਸੀਂ ਦੇਖੋ, ਇੱਕ ਪੱਤਰਕਾਰ ਨੂੰ ਮੈਂ ਦੇਖਿਆ, ਯੰਗ ਮੁੰਡਾ ਸੀ, 26 27 ਸਾਲ ਦਾ ਹੋਣਾ ਉਹ, ਤੇ ਉਹਨੇ ਆਪਣੇ ਦੋਸਤਾਂ ਦੇ ਨਾਲ ਉਹ ਸੈਲੀਬ੍ਰੇਟ ਕਰ ਰਿਹਾ ਸੀਗਾ, ਹੈ ਨਾ। ਜੈਕਟ ਉਹਨੇ ਆਪਣੀ ਪ੍ਰੈਸ ਵਾਲੀ ਪਾਈ ਹੋਈ ਸੀਗੀ ਤੇ ਉਹਨੂੰ ਕਿਡਨੈਪ ਕਰ ਲਿਆ ਗਿਆ। 2 ਦਿਨਾਂ ਬਾਅਦ ਉਹਦੀ ਬਾਡੀ ਹੈ ਜਿਹੜੀ, ਉਹ ਬਾਡੀ ਵੀ ਮੈਂ ਆਉਂਦੀ ਦੇਖੀ, ਵੀਡੀਓ ਦੇ ਵਿੱਚ ਪਾਈ ਹੋਈ ਸੀ, ਬਾਪ ਉਹਦਾ ਰੋ ਰਿਹਾ ਸੀਗਾ, ਹੈ ਨਾ। ਪਹਿਲੇ ਦਿਨ ਦਿਖਾਈ ਹੋਈ ਸੀ, ਛੋਟੇ ਬੱਚੇ ਨਾਲ ਖੇਡਦਾ ਉਹ ਆਪਣਾ ਜਾਣ ਤੋਂ ਪਹਿਲਾਂ, ਉੱਥੋਂ ਉਹਨੂੰ ਮਤਲਬ ਕਿਡਨੈਪ ਕੀਤਾ। ਇਸੇ ਤਰ੍ਹਾਂ ਇਹਨਾਂ ਨੇ ਹੁਣ ਖਬਰ ਸੀਗੀ ਵੀ ਕੱਲ ਵੀ ਇਹਨਾਂ ਨੇ 24 ਬੰਦੇ ਇਹਨਾਂ ਦੀ ਸ਼ੈਲਿੰਗ ਦੇ ਨਾਲ ਮਰ ਗਏ ਇਜ਼ਰਾਈਲ ਉਹਦੇ ਵਿੱਚ, ਪੈਲਸਟਾਈਨ ਦੇ ਵਿੱਚ। ਪਰਸੋਂ ਵੀ 19 ਬੰਦੇ ਮਰੇ ਆ। ਵੀ ਐਵਰੀ ਡੇ ਇਹਨਾਂ ਨੇ ਉਹ ਜਿਹੜਾ ਹੈਗਾ ਸਮਝੌਤੇ ਵਾਲੀ ਗੱਲ ਕੋਈ ਰੱਖੀ ਨਹੀਂ ਹੈਗੀ। ਤੇ ਆਪਣਾ ਕਾਫੀ ਕੁਝ ਮਤਲਬ ਜਿਹੜਾ ਹੈਗਾ ਉਹ ਗੜਬੜ ਕਰ ਰਹੇ ਨੇ। ਦੂਸਰਾ ਫਿਰ ਇਹ ਵੀ ਨਿਕਲਿਆ, ਉਹ ਕਹਿੰਦੇ ਜਿਹੜੀ ਰਾਹਤ ਸਮੱਗਰੀ ਵੀ ਹੁਣ ਉਦੋਂ ਇਹ ਐਲੀਗੇਸ਼ਨ ਲਾ ਰਹੇ ਸੀ ਕਿ ਜਿਹੜੀ ਅਸੀਂ ਰਾਹਤ ਸਮੱਗਰੀ ਤਾਂ ਨਹੀਂ ਆਉਣ ਦੇ ਰਹੇ, ਨੇਤਨਯਾਹੂ ਕਹਿ ਰਿਹਾ ਸੀ ਕਿ ਹਮਾਸ ਵਾਲੇ ਲੁੱਟ ਲੈਂਦੇ ਨੇ ਉਸ ਨੂੰ। ਪਰ ਉਹ ਹੁਣ ਪਿੱਛੋਂ ਖਬਰਾਂ ਨਿਕਲ ਕੇ ਆਈਆਂ ਨੇ ਕਿ ਇਹਨਾਂ ਨੇ ISI ਦੇ ਜਿਹੜੇ ਆਪਣੇ ਉੱਥੇ ਬੰਦੇ ਛੱਡੇ ਹੋਏ ਸੀਗੇ ਗਰੁੱਪ, ਉਹ
ਉਹ ਜਿਹੜੀ ਸੀਰੀਆ ਚ ISIS ਦੀ ਗੱਲ ਕਰ ਰਹੇ ਡਾਕਟਰ ਸਾਹਿਬ, ਜਿਹੜਾ ਇਸਲਾਮਿਕ ਸਟੇਟ ਹੈ ਉਹਦੀ ਗੱਲ ਕਰ ਰਹੇ।
ਹਾਂਜੀ, ਉਹ
ISI ਆਪਾਂ ਜਦੋਂ ਕਰਦੇ ਹਾਂ ਥੋੜਾ ਕਨਫਿਊਜ਼ ਹੋ ਜਾਂਦਾ ਪਾਕਿਸਤਾਨ ਦੀ ਖੁਫੀਆ ਏਜੰਸੀ ਦਾ ਨਾਂ ISIS ਨੂੰ ਜਾਂ ਇਸਲਾਮਿਕ ਸਟੇਟ ਕਿਹਾ ਜਾਂਦਾ।
ISIS ਉਹ ਹੈਗੀ ਹੈ, ਹਾਂ, ਇਸਲਾਮਿਕ ਸਟੇਟ ਵਾਲੇ ਬੰਦੇ ਨੇ ਜਿਹੜੇ, ਉਹ ਇਹਨਾਂ ਦੇ ਬੰਦੇ ਸੀਗੇ। ਇਹਨਾਂ ਨੂੰ ਉਹ ਸਾਰੀ ਇਨਫੋਰਮੇਸ਼ਨ ਵੀ ਦਿੰਦੇ ਸੀ ਤੇ ਉਹ ਰਾਹਤ ਸਮੱਗਰੀ ਵਾਲੇ ਟਰੱਕ ਵੀ ਲੁੱਟਦੇ ਸੀ। ਪੈਲਸਟੀਨੀਅਨ ਤਾਂ ਜਦੋਂ ਆਉਂਦੇ ਸੀਗੇ ਰਾਹਤ ਸਮੱਗਰੀ ਲੈਣ, ਉਹਨਾਂ ਤੇ ਤਾਂ ਗੋਲੀਆਂ ਚਲਾਈਆਂ ਜਾਂਦੀਆਂ ਸੀ, ਆਪਾਂ ਹਰ ਰੋਜ਼ ਦੇਖਦੇ ਰਹੇ ਹਾਂ। ਮਤਲਬ ਕਿਸੇ ਨੂੰ ਲੋਕਾਂ ਨੂੰ ਜਿਵੇਂ ਪਹਿਲਾਂ ਹੀ ਡਾਊਟ ਸੀ, ਉਹ ਜਿਹੜਾ ਡਾਊਟ ਹੈ ਉਹ ਸੱਚ ਹੋ ਰਿਹਾ। ਜਿਵੇਂ ਤੁਸੀਂ ਹੁਣ ਲਾਸ਼ਾਂ ਦੀ ਗੱਲ ਕੀਤੀ ਹੈ ਵੀ ਲਾਸ਼ਾਂ ਦਾ ਬਹਾਨਾ ਬਣਾ ਕੇ ਇਹਨਾਂ ਅੱਜ ਬਿਆਨ ਆਏ ਹੋਏ ਸੀ ਵੀ ਨਹੀਂ, ਹਮਾਸ ਵਾਲਿਆਂ ਨੇ ਸਮਝੌਤੇ ਨੂੰ ਸਿਰੇ ਨਹੀਂ ਚੜਾ ਰਹੇ ਹੈਗੇ। ਉਹ ਕਹਿੰਦੇ ਵੀ ਜਿਹੜੇ ਅਸੀਂ ਜਿਉਂਦੇ ਬੰਦੇ ਸੀ ਉਹ ਇਹਨਾਂ ਨੇ ਛਡਾ ਲਏ ਆਪਣੇ, ਉਹਨਾਂ ਨੇ ਛੱਡ ਦਿੱਤੇ ਨੇ, ਇਹਨਾਂ ਨੇ ਵੀ ਪੈਲਸਟੀਨੀਅਨ ਕੁਛ ਛੱਡੇ ਆ। ਤੇ ਪਰ ਵੀ ਜਿਹੜੀਆਂ ਹੁਣ ਬਾਡੀਜ਼ ਨੇ, ਮਤਲਬ ਮਰ ਚੁੱਕੇ ਆ ਬੰਦੇ, ਵੀ ਉਹ ਕੁਛ ਤਾਂ ਕੋਈ ਕਬਰਾਂ ਦੇ ਵਿੱਚ ਦਫਨਾਏ ਹੋਏ ਸੀ, ਬਾਕੀ ਉਹ ਸਾਰਾ ਤੇ ਮਲੀਆਮੇਟ ਕੀਤਾ ਗਿਆ। ਉਹ ਕਹਿੰਦੇ ਜੇ ਕਿਸੇ ਬਿਲਡਿੰਗ ਦੇ ਵਿੱਚ ਜਿੱਥੇ ਰੱਖੇ ਹੋਏ ਸੀ ਜਾਂ ਜਿੱਥੇ ਮਰੇ, ਉਹ ਸਾਰਾ ਢਾਓ ਵਾੜਾ ਹੋ ਗਿਆ। ਵੀ ਸਾਨੂੰ ਰੈਬਲਸ ਦੇ ਵਿੱਚੋਂ ਤੁਸੀਂ ਜਾਂ ਜਿਹੜਾ ਉਹ ਮਲਬਾ ਹੈ ਉਹਦੇ ਹੇਠੋਂ ਲਾਸ਼ਾਂ ਕਿਵੇਂ ਕੱਢਣੀਆਂ ਨੇ, ਉਹਨੂੰ ਕਿੰਨਾ ਟਾਈਮ ਲੱਗਣਾ। ਉਹ ਕਹਿੰਦੇ ਸਾਨੂੰ ਟਾਈਮ ਦਿਓ, ਅਸੀਂ ਕੱਢ ਕੇ ਤੁਹਾਨੂੰ ਦੇ ਦਿੰਦੇ ਹਾਂ। ਪਰ ਇਹ ਬਹਾਨਾ ਬਣਾ ਰਹੇ ਨੇ ਵੀ ਨਹੀਂ, ਅਸੀਂ ਉਹ ਟਾਈਮ ਨਹੀਂ ਦੇਣਾ ਹੈਗਾ। ਤੇ ਦੁਬਾਰਾ ਮਤਲਬ ਇਹਨਾਂ ਨੇ ਜਿਹੜੀ ਆਪਣੀ ਹੈਗੀ ਹੈ ਗੋਲਾਬਾਰੀ, ਉਹ ਤੋਂ ਕੋਈ ਪਰਹੇਜ਼ ਨਹੀਂ ਕਰ ਰਹੇ ਹੈਗੇ ਇਹ।
ਡਾਕਟਰ ਸਾਹਿਬ, ਵੈਸੇ ਹਮਾਸ ਨੇ ਵੀ ਤੇ ਰੈੱਡ ਕਰਾਸ ਨੇ ਵੀ ਕਿਹਾ ਆ ਕਿ ਜਿਹੜੀ ਪਿਛਲੇ 2 ਸਾਲਾਂ 'ਚ ਤਬਾਹੀ ਇਜ਼ਰਾਈਲ ਨੇ ਮਚਾਈ ਆ, ਉਹਦੇ ਵਿੱਚ ਕੋਈ ਜਗ੍ਹਾ ਤੇ ਬਚੀ ਨਹੀਂ, ਤੇ ਜਿੱਥੇ ਜਿੱਥੇ ਉਹਨਾਂ ਰੱਖੇ, ਇਹ ਸ਼ੁਕਰ ਕਰਨ ਕਿ ਉਹ 20 ਬਚ ਗਏ ਜਿਹੜੇ ਇਹਨਾਂ ਨੂੰ ਜਿੰਦਾ ਜਿਹੜੇ ਕੁਝ ਭੇਜਤੇ ਨੇ ਉਹਨਾਂ।
ਹਾਂਜੀ,
ਤੇ ਜਿਹੜੇ 28 ਲਾਸ਼ਾਂ ਨੇ, ਉਹਨਾਂ ਚੋਂ ਕਹਿੰਦੇ ਕਿ 15 ਦੀ ਲੋਕੇਸ਼ਨ ਤੇ ਸਾਡੇ ਕੋਲ ਆਇਆ ਹੈ, ਤੇ ਜਿਹੜੇ ਬਾਕੀ ਆ ਉਹ ਤੁਹਾਨੂੰ ਸਮਾਂ ਤੇ ਥੋੜਾ ਚਾਹੀਦਾ ਨਾ ਲੱਭਣ ਲਈ।
ਹਾਂਜੀ ਹਾਂਜੀ, ਹੈਗੀ ਆ। ਹਾਂ, ਚਾਹੀਦਾ ਲੱਭਣ ਲਈ।
ਤੇ ਹੁਣ ਜਿਹੜੇ ਉਹਨੇ ਵੇਖੋ, ਜਿਹੜੇ ਇਜ਼ਰਾਈਲ ਦੇ ਅੰਦਰ ਜਿਹੜੇ ਐਕਸਟ੍ਰੀਮ ਰਾਈਟ ਵਿੰਗਰ ਨੇ, ਉਹਨਾਂ 'ਚ ਇੱਕ ਤਾਂ ਇਟਾਮਾਰ ਬੇਨ ਗਵੀਰ ਨਾਂ ਦਾ ਇੱਕ ਬੰਦਾ ਜਿਹਦੇ ਬਾਰ-ਬਾਰ ਬਿਆਨ ਆਉਂਦੇ ਆ,
ਹਾਂਜੀ ਹਾਂਜੀ, ਅਜੇ ਤਾਂ ਟੋਪੀ ਜੀ ਗੋਲ ਜੀ ਪਾਈ ਹੁੰਦੀ ਆ। ਹਾਂ,
ਉਹ ਸਾਰੇ ਗੋਲ ਗੋਪਟੀ ਖੈਰ ਜਿਊਜ਼ ਦੀ ਪਛਾਣ ਆ, ਪਰ ਇਹਨਾਂ ਨੂੰ ਨੀਂਦ ਨਹੀਂ ਆਉਂਦੀ ਜਿੰਨਾ ਚਿਰ ਕੋਈ ਮਰੇ ਬੰਦਿਆਂ ਦੀਆਂ ਇਹ ਰੋਜ਼ ਰਾਤ ਨੂੰ ਤਸਵੀਰਾਂ ਨਹੀਂ ਵੇਖ ਲੈਂਦੇ, ਓਨਾ ਚਿਰ ਇਹਨਾਂ ਨੂੰ ਨੀਂਦ ਨਹੀਂ ਆਉਂਦੀ ਸ਼ਾਇਦ।
ਉਹ ਨਹੀਂ, ਉਹਦੀ ਸਪੈਸ਼ਲ ਹੈ ਉਹ। ਹਾਂ ਹਾਂ ਹਾਂ, ਨਹੀਂ ਉਹ ਵੀ ਕਹਿ ਰਿਹਾ ਸੀ, ਮੈਂ ਤਾਂ ਬਿਆਨ ਸੁਣ ਰਹੀ ਸੀ, ਉਹ ਕਹਿੰਦਾ ਮੈਂ ਜਦ ਤੱਕ ਪੈਲਸਟੀਨੀਅਨ ਨੂੰ ਮਰਦੇ ਨਾ ਦੇਖ ਲਵਾਂ, ਵੀ ਜਿਵੇਂ ਲੋਕ ਤਾਂ ਕਹਿੰਦੇ ਵੀ ਅਸੀਂ ਕੋਈ ਲਾਸ਼ ਦੇਖ ਲਈਏ ਜਾਂ ਉਹਨਾਂ ਨੂੰ ਮਰਦੇ ਦੇਖਦੇ ਸਾਨੂੰ ਨੀਂਦ ਨਹੀਂ ਆਉਂਦੀ, ਉਹ ਕਹਿੰਦਾ ਵੀ ਜਦੋਂ ਤੱਕ ਮੈਂ ਮਰਦੇ ਨਾ ਦੇਖ ਲਵਾਂ ਉਹਨਾਂ ਨੂੰ, ਉਦੋਂ ਤੱਕ ਮੈਨੂੰ ਨੀਂਦ ਹੀ ਨਹੀਂ ਆਉਂਦੀ। ਤੁਸੀਂ ਦੇਖੋ ਵੀ ਕਿੰਨਾ ਇਨਹਿਊਮਨ ਐਟੀਟਿਊਡ ਹੈ ਇਹ, ਹਨਾ, ਵੀ ਜਾਣੀ ਮਾਨਵਤਾ ਦੀ ਕੋਈ ਕਿਸੇ ਦੇ ਲਈ ਕੋਈ ਹਮਦਰਦੀ ਹੀ ਨਹੀਂ ਰਹੀ ਹੈਗੀ ਵੀ।
ਅੱਛਾ ਡਾਕਟਰ ਸਾਹਿਬ, ਇਹਨਾਂ ਨੂੰ ਪਤਾ ਨਹੀਂ ਇਹੋ ਜਿਹੇ ਲੋਕਾਂ ਨੂੰ ਰਾਸ਼ਟਰਵਾਦੀ, ਨੈਸ਼ਨਲਿਸਟ ਕਿਉਂ ਕਹਿ ਦਿੱਤਾ ਜਾਂਦਾ? ਉਹ ਕਿਹੜੀ ਮਤਲਬ ਕੋਈ ਜੇ ਕੋਈ ਇਹਨਾਂ ਯਹੂਦੀਆਂ ਦੀ ਨੇਸ਼ਨ ਵੀ ਆ ਤੇ ਉਹਦਾ ਮਤਲਬ ਇਹ ਥੋੜਾ ਕਿ ਤੁਸੀਂ ਦੂਜਿਆਂ ਨੂੰ ਪਰੇਸ਼ਾਨ ਕਰੋ। ਹੁਣ ਹਿੰਦੁਸਤਾਨ 'ਚ ਵੀ ਆਪਾਂ ਦੇਖਦੇ ਆ ਨਾ,
ਬਿਲਕੁਲ, ਉੱਥੇ ਵੀ ਉਹਨਾਂ ਨੂੰ ਹੀ ਰਾਸ਼ਟਰਵਾਦੀ ਕਹੇ ਜਾਂਦੇ ਜਿਹੜੇ ਦੂਜਿਆਂ ਨੂੰ ਕੁੱਟ-ਕੁੱਟ ਕੇ ਮਾਰਦੇ ਨੇ, ਮੌਬ ਲਿੰਚਿੰਗ ਕਰਦੇ ਨੇ, ਕਿਸੇ ਨੂੰ ਗਊ ਪਿੱਛੇ, ਕਿਸੇ ਨੂੰ ਲਵ ਜਿਹਾਦ ਦੇਣਾ।
ਵੈਸੇ ਤੇ ਰਾਸ਼ਟਰਵਾਦੀ ਹੋਣਾ ਤੇ ਬੜਾ ਵੱਡਾ ਇੱਕ ਹੁੰਦਾ ਖਿਤਾਬ ਹੁੰਦਾ ਸੀ।
ਬਹੁਤ ਵੱਡਾ ਕਿਰਦਾਰ ਹੈ, ਬਹੁਤ ਵੱਡਾ।
ਅੱਛਾ, ਦੂਜਾ ਬੰਦਾ ਇਹਨਾਂ ਦਾ ਹੈਗਾ ਜੀ ਬੇਤ ਜਲੇਲ ਸਮੋਟਰਿਚ, ਤੇ ਇੱਕ ਹੈਗਾ ਇਹ ਜਿਹੜਾ ਗਵੀਰ ਜਿਹਦਾ ਆਪਾਂ ਪਹਿਲਾਂ ਜ਼ਿਕਰ ਕੀਤਾ।
ਦੇਖੋ। ਅੱਛਾ, ਹਾਂਜੀ ਹਾਂਜੀ,
ਹੁਣ ਇਹ ਬੰਦੇ ਇਹ ਜਿਹੜੀਆਂ ਡੈੱਡ ਬੋਡੀ ਦੇ ਨਾਂ ਦੇ ਉੱਤੇ ਸਮਝੌਤੇ ਨੂੰ ਤੋੜਨ ਲਈ ਰਾਹ ਲੱਭ ਰਹੇ ਆ ਤੇ ਮਜਬੂਰ ਕਰ ਰਹੇ ਉਹਨੂੰ ਨੇਤਨਯਾਹੂ ਨੂੰ, ਤੇ ਨੇਤਨਯਾਹੂ ਖੁਦ ਵੀ।
ਨਹੀਂ ਉਹ ਨਹੀਂ, ਨੇਤਨਯਾਹੂ ਦਾ ਆਪ ਵੀ ਮੈਂ ਇਜ਼ਰਾਈਲ ਦੀ ਮਤਲਬ ਉੱਥੇ ਜਿਵੇਂ ਪ੍ਰੋਟੈਸਟ ਕਰਦੇ ਲੋਕ ਇਕੱਠੇ ਹੋਏ ਹੋਏ ਸੀ, ਉਹਦੇ ਚੋਂ ਇਜ਼ਰਾਈਲ ਦੀ ਯਹੂਦੀ ਕੁੜੀ ਬੋਲ ਰਹੀ ਸੀ ਇੱਕ, ਉਹ ਕਹਿੰਦੀ ਸੀ ਨੇਤਨਯਾਹੂ ਕਿਲਰ ਹੈ, ਇਹ ਕਿਲਿੰਗ ਦੇ ਬਿਨਾਂ ਰਹਿ ਹੀ ਨਹੀਂ ਸਕਦਾ, ਕਹਿੰਦੀ ਸਾਨੂੰ ਮਾਰ ਦੇਵੇ, ਸਾਡੇ ਤੇ ਬੰਬ ਗਿਰਾਵੇ, ਉਹਨਾਂ ਨੇ ਹੱਥੇ ਲੋਕਾਂ ਦੇ ਉੱਤੇ ਕਿਉਂ ਇਹ ਬੰਬ ਗਿਰਾਉਂਦਾ ਜਾਂ ਕਰਦਾ। ਤੇ ਅਸਲ ਦੇ ਵਿੱਚ ਤਾਂ ਜਿਹਨੂੰ ਪੰਜਾਬੀ ਚ ਆਪਾਂ ਕਹਿੰਦੇ ਹੁੰਦੇ ਹਾਂ ਵੀ ਲਹੂ ਮੂੰਹ ਲੱਗਿਆ ਹੋਇਆ, ਇਹ ਉਸ ਕਿਸਮ ਦੇ ਪੋਲੀਟੀਸ਼ੀਅਨ ਨੇ ਜਿਨ੍ਹਾਂ ਦੇ ਮੂੰਹ ਨੂੰ ਲਹੂ ਲੱਗਿਆ ਹੋਇਆ ਹੈਗਾ। ਤੇ ਉਹ ਫਿਰ ਮੈਂ ਇੱਕ, ਹਾਲਾਂਕਿ ਉਹ ਮਤਲਬ ਕੋਈ ਬੰਦਾ ਮਤਲਬ ਨੋਨ ਹੀ ਹੈ, ਉਹਦਾ ਮੈਂ ਬਿਆਨ ਸੁਣ ਰਹੀ ਸੀਗੀ, ਉਹ ਕਹਿੰਦਾ ਵੀ ਐਕਚੁਅਲੀ ਇਹਨਾਂ ਦੀ ਜਿਹੜੀ ਸਕੀਮ ਹੈ ਉਹ ਇਹ ਹੈ ਕਿ ਜਿਹੜਾ ਰੀਬਿਲਡ ਕਰਨ ਦੀ ਵੀ ਇਹ ਗੱਲ ਕਰਦੇ ਨੇ ਅਮਰੀਕਾ ਵੀ ਤੇ ਹੋਰ ਵੀ, ਵੀ ਅਸੀਂ ਜਿੱਥੇ ਘਰ ਘੁਰ ਬਣਾਉਣੇ ਨੇ ਉਹ ਬਣਾ ਕੇ ਇਹਨਾਂ ਦੇ ਆਪਣੇ ਕੀ ਕਹਿੰਦੇ ਹੁੰਦੇ ਨੇ ਪੈਲਸਟੀਨੀਅਨਾਂ ਦੇ ਗਜ਼ਾ ਪੱਟੀ ਦੇ ਵਿੱਚ ਬਾਕੀ ਜਿਹੜੀ ਜ਼ਮੀਨ ਹੈ ਉਹਦੇ ਤੇ ਅਸੀਂ ਆਪਣਾ ਕਬਜ਼ਾ ਕਰ ਲਈਏ। ਵੀ ਜੇ ਸਮਝੌਤੇ ਦੀ ਗੱਲ ਨੂੰ ਇਹ ਪੂਰਾ ਕਰਦੇ ਹੁੰਦੇ ਤਾਂ ਇਹ ਜਿਹੜੀ ਉਹ ਲਾਈਨ ਇਹਨਾਂ ਨੇ ਮਿੱਥੀ ਸੀ ਯੈਲੋ ਲਾਈਨ ਕਿ ਇਹ ਤੋਂ ਪਿੱਛੇ ਹਟਣਾ, ਉਹ ਤੋਂ ਹਾਲੇ ਤੱਕ ਇਜ਼ਰਾਈਲ ਦੀਆਂ ਫੌਜਾਂ ਉਸ ਤੋਂ ਪਿੱਛੇ ਨਹੀਂ ਹਟੀਆਂ ਹੈਗੀਆਂ।
ਡਾਕਟਰ ਸਾਹਿਬ, ਦੂਸਰਾ ਜਿਹੜੀ ਵੱਡੀ ਗੱਲ ਇਹ ਆ ਕਿ ਜਦੋਂ ਮਨੁੱਖ ਨੂੰ ਮਨੁੱਖ ਨਹੀਂ ਸਮਝਿਆ ਜਾਂਦਾ, ਜੇ ਕੋਈ ਇਜ਼ਰਾਈਲ ਦਾ ਇੱਕ ਵਿਅਕਤੀ ਮਰਦਾ ਤੇ ਉਹਦੇ ਬਦਲੇ ਸੈਂਕੜਿਆਂ ਦੀ ਗਿਣਤੀ 'ਚ, ਜਿਹੜੀ ਇਹ ਹੁਣ ਸਭ ਤੋਂ ਵੱਡਾ ਦੁਨੀਆ 'ਚ ਕਿਹਾ ਗਿਆ ਕਿ ਜਿਹੜੀ 7 ਅਕਤੂਬਰ 2023 ਨੂੰ ਹਮਲਾ ਕੀਤਾ ਸੀਗਾ, ਉਹਦੇ ਵਿੱਚ ਹੁਣ ਇੰਟਰਨੈਸ਼ਨਲ ਸੰਸਥਾਵਾਂ ਦੇ ਕਹਿਣ ਮੁਤਾਬਕ ਟੋਟਲ 1139 ਬੰਦੇ ਮਰੇ ਸੀਗੇ ਤੇ 200 ਨੂੰ ਅਗਵਾ ਕੀਤਾ ਸੀਗਾ।
ਹਾਂਜੀ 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 ਹੂੰ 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 ਹਾਂ, ਇਹ ਇਜ਼ਰਾਈਲ ਦੇ, ਹਾਂ ਹਾਂ, ਬਿਲਕੁਲ, ਉਹਦੀ ਕਿਸੇ ਨੇ ਹਮਾਇਤ ਨਹੀਂ ਕੀਤੀ, ਸਾਰਿਆਂ ਨੇ ਅਪੋਜ਼ ਹੀ ਕੀਤਾ ਉਹਨੂੰ।
ਠੀਕ ਹੈ, ਮਾੜਾ ਸੀਗਾ, ਪਰ ਉਹਦੇ ਹਾਂ, ਪਰ ਦੂਜੇ ਪਾਸੇ ਜਿਹੜੇ ਅੰਕੜੇ ਆ ਰਹੇ ਆ, ਉਹ ਕਹਿ ਰਹੇ ਆ ਕਿ ਹੁਣ ਤੱਕ ਲਗਭਗ 68,000 ਲੋਕ, 67,938 ਲੋਕ ਜਿਹੜੇ ਆ ਉਹ ਮਾਰੇ ਗਏ ਨੇ ਤੇ
ਬਿਲਕੁਲ, 68,000, ਜਿਨ੍ਹਾਂ ਵਿੱਚੋਂ ਤਕਰੀਬਨ 17,000 ਬੱਚੇ ਆ।
ਹਾਂ 1,70,000 ਤੇ 169 ਜ਼ਖਮੀ ਹੋਏ ਆ ਤੇ ਇਹਨਾਂ ਵਿੱਚੋਂ ਵਧੇਰੇ ਜਿਹੜੇ ਉਹ ਅਪਾਹਜ ਹੋ ਗਏ ਜ਼ਿੰਦਗੀ ਭਰ ਲਈ, ਜਿਨ੍ਹਾਂ ਦੇ ਪੈਰ, ਲੱਤਾਂ, ਬਾਹਾਂ ਕੱਟੀਆਂ ਗਈਆਂ ਨੇ।
ਹੂੰ
ਤੇ ਔਰਤਾਂ ਤੇ ਬੱਚਿਆਂ ਦੀ ਮਿਕਦਾਰ ਜਿਹੜੀ ਆ ਉਹ 35 ਤੋਂ 40% ਤੱਕ ਹੈ ਇਹਨਾਂ ਚ ਮਰਨ।
ਬਿਲਕੁਲ ਬਿਲਕੁਲ ਬਣਦੀ ਹੈ। ਦੇਖੋ, ਜਦੋਂ ਔਰਤਾਂ ਮਰ ਗਈਆਂ ਨੇ ਜਾਂ ਬੱਚੇ ਮਰ ਗਏ ਨੇ, ਉਹ ਪੂਰੀ ਇੱਕ ਜਨਰੇਸ਼ਨ ਖਤਮ ਕਰਤੀ ਹੈ ਇਹਨਾਂ ਨੇ, ਹਨਾ। ਜਿਹੜੇ ਵੱਡੇ ਨੇ ਉਹ ਤਾਂ ਇੱਕ ਜਨਰੇਸ਼ਨ ਕੀਤੀ ਉਹ ਕੀਤੀ ਹੈ, ਦੂਜੀ ਜਿਹੜੀ ਫਿਊਚਰ ਜਨਰੇਸ਼ਨ ਸੀ ਉਹ ਵੀ ਇੱਕ ਪੂਰੀ ਕਰ ਦਿੱਤੀ ਹੈ। ਉਹ ਵੀ ਤੁਸੀਂ ਦੇਖੋ, ਸਾਰੇ ਦੇਖਦੇ ਆ ਵੀ ਇਜ਼ਰਾਈਲ ਜਿਹੜੇ ਸਿਪਾਹੀ ਨੇ ਉਹ ਕਿਸ ਤਰ੍ਹਾਂ ਕਿੰਨੀ ਬੇਦਰਦੀ ਦੇ ਨਾਲ, ਬੇਕਿਰਕੀ ਦੇ ਨਾਲ, ਬੱਚਾ ਜਿਹੜਾ ਕਿਸੇ ਨੂੰ ਕੁਝ ਨਹੀਂ ਕਹਿੰਦਾ, ਬੱਚਾ ਸਭ ਤੋਂ ਇਨੋਸੈਂਟ ਏਜ ਹੁੰਦੀ ਹੈ ਉਹ, ਹੈ ਨਾ, ਉਹ ਇਨੋਸੈਂਟ ਏਜ ਦੇ ਢਿੱਡ 'ਚ ਗੋਲੀਆਂ ਮਾਰਦੇ ਨੇ ਜਾਂ ਉਹਨਾਂ ਦੀਆਂ ਲੱਤਾਂ ਉਡਾਉਂਦੇ ਨੇ ਗੋਲੀਆਂ ਦੇ ਨਾਲ, ਬਾਹਾਂ ਉਡਾਉਂਦੇ ਨੇ, ਸਿਰ ਦੇ ਉੱਤੇ, ਹੈ ਨਾ, ਉਹਨਾਂ ਦੀਆਂ ਲਾਸ਼ਾਂ ਚੁੱਕ ਚੁੱਕ ਕੇ ਮਾਰਦੇ ਨੇ। ਉਹ ਆਪਾਂ ਜਿਵੇਂ ਇਤਿਹਾਸ 'ਚ ਪੜ੍ਹਦੇ ਹੁੰਦੇ ਸੀ ਨਾ ਬਈ ਮੁਗਲਾਂ ਵੇਲੇ ਕਿਸ ਤਰ੍ਹਾਂ ਉਹ ਬੱਚੇ ਟੰਗੇ ਜਾਂਦੇ ਸੀ, ਆਪਣਾ ਕੀ ਕਹਿੰਦੇ ਹੁੰਦੇ ਨੇ, ਜਦੋਂ ਸਿੱਖਾਂ ਦਾ ਕਰ ਰਹੇ ਸੀਗੇ, ਸਿਰਾਂ ਦੇ ਮੁੱਲ ਪਾਏ ਸੀ ਵੀ ਬਰਛੀਆਂ ਦੇ ਉੱਤੇ ਟੰਗ ਕੇ ਲੈ ਕੇ ਜਾ ਰਹੇ ਨੇ ਜਲੂਸਾਂ ਦੇ ਵਿੱਚ। ਇਹ ਉਸ ਕਿਸਮ ਦਾ ਹੀ ਹੈ, ਚੁੱਕ ਚੁੱਕ ਕੇ ਲਾਸ਼ਾਂ, ਵੀਡੀਓ ਸਾਰੀ ਦੁਨੀਆ ਨੇ ਦੇਖੀਆਂ ਨੇ ਕਿੰਨੀ ਕਰੂਐਲਿਟੀ ਦੇ ਨਾਲ ਕਿਵੇਂ ਸਾਰਾ ਕੁਝ ਕਰ ਰਹੇ ਨੇ। ਦੇਖੋ ਤੁਸੀਂ, ਉਹਨਾਂ ਬੰਦਿਆਂ ਨੂੰ ਬਹਾਨਾ ਬਣਾ ਕੇ ਜਿਹੜੇ ਅਗਵਾ ਕੀਤੇ ਸੀ ਉਹਨਾਂ ਨੇ, ਇਹਨਾਂ ਨੇ ਸਮਝ ਲਓ ਵੀ 0.75 ਲੱਖ ਦੇ ਕਰੀਬ ਜਿਹੜਾ ਪੈਲਸਟੀਨੀਅਨ ਹੈ ਉਹ ਮਾਰ ਦਿੱਤਾ।
ਡਾਕਟਰ ਸਾਹਿਬ, ਇਹ ਤੇ ਅੰਕੜੇ ਆ ਨਾ, ਹੋ ਸਕਦਾ ਇਹ ਗਿਣਤੀ ਲੱਖ ਤੋਂ ਵੀ।
ਹਾਂਜੀ, ਨਹੀਂ, ਉਹ ਕਹਿੰਦੇ ਜਦੋਂ ਤੁਸੀਂ ਜਦੋਂ ਘਰ ਜਿਹੜੇ ਮਲਬਾ ਆਪਣਾ ਮਤਲਬ ਚੱਕਣਾ ਹੈ,
ਇਹ ਕਿਹੜਾ ਕੋਈ ਰੋਜ਼ ਦੀ ਰੋਜ਼ ਨਾਲ ਗਿਣ ਰਿਹਾ ਸੀ ਵੀ ਕਿੰਨੇ ਮਰ ਗਏ ਆ।
ਨਾ ਨਾ ਨਾ, ਆਹ ਤਾਂ ਦੇਖੋ ਮੋਟੀ ਮੋਟੀ ਪੱਤਰਕਾਰਾਂ ਦੀ ਗਿਣਤੀ ਹੈ ਇਹ।
ਹਾਂ,
ਜਦੋਂ ਇਹ ਮਲਬਾ ਚੁੱਕਣਾ ਘਰਾਂ ਦੇ, ਜਿਹੜੇ ਘਰਾਂ ਦੇ ਘਰ ਪੂਰੇ ਐ ਸਮੈਸ਼ ਹੋ ਗਏ, ਸਾਰੀ ਦੁਨੀਆ ਨੇ ਦੇਖਿਆ ਵੀ ਗਾਜ਼ਾ ਪੱਟੀ ਸਾਰੀ ਕਿਵੇਂ ਸਮੈਸ਼ ਹੋਈ ਪਈ ਹੈ। ਉਹ ਪਤਾ ਨਹੀਂ ਮਲਬੇ ਵਿੱਚੋਂ ਕਿੰਨੀਆਂ ਕੁ ਲਾਸ਼ਾਂ ਨਿਕਲਣੀਆਂ ਨੇ, ਹਾਲੇ ਤਾਂ ਇਹ ਪਤਾ ਲੱਗਣਾ ਹੈ ਨਾ ਵੀ ਕਿੰਨੇ ਕੁ ਨਿਕਲਦੇ ਨੇ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬਹਾਨਾ ਇਹ ਮੁੱਕਰ ਜਾਣ ਲਈ ਬਣਾ ਰਹੇ ਆ ਕਿ ਹਮਾਸ ਵਾਲਿਆਂ ਨੇ ਹਥਿਆਰ ਨਹੀਂ ਸੁੱਟੇ, ਤੇ ਜਦੋਂ ਕਿ ਸਮਝੌਤੇ 'ਚ ਇਹ ਵੀ ਕਿਹਾ ਜਾਂਦਾ ਕਿ ਇਹ ਗੱਲ ਹੋਈ ਸੀ ਤੈਅ ਕਿ ਹਮਾਸ ਜਿਹੜਾ ਉਹਨੂੰ ਆਪਣਾ ਵੀ ਖਤਰਾ ਉੱਥੇ, ਕਿਉਂਕਿ ਜਿਹੜੇ ਜਿਹੜੇ ਸੈਟਲਰ ਨੇ ਜਾਂ ਜਿਹੜੇ ਇਜ਼ਰਾਈਲੀ ਪੱਖੀ ਕੁਝ ਲੋਕ ਫਲਸਤੀਨ ਵਿੱਚ ਵੀ ਹੈਗੇ ਨੇ,
ਹਾਂਜੀ, ਬਿਲਕੁਲ ਖਤਰਾ ਉਹਨਾਂ ਨੂੰ ਨਹੀਂ ਹੈਗੇ ਨੇ, ਇਹਨਾਂ ਦੀ CID ਪੂਰੀ ਸੀ, ਉੱਥੋਂ ਅੰਦਰੋਂ ਖਬਰਾਂ ਦਿੰਦੇ ਰਹੇ ਨੇ ਇਹਨਾਂ ਨੂੰ।
ਉਹਨਾਂ ਤੋਂ ਉਹਨਾਂ ਨੂੰ ਖਤਰਾ, ਇਸ ਕਰਕੇ ਜਿਹੜੇ ਉਹ ਲਾਈਟ ਹਥਿਆਰ ਨੇ ਨਾ, ਜਿੱਦਾਂ ਉਹਨਾਂ ਦੇ ਹੱਥ 'ਚ ਫੜੇ ਜਾਣ ਵਾਲੇ ਜਿਹੜੇ ਵੱਡੇ ਮੋਟਾਰ ਨੇ ਜਾਂ ਉਹਨਾਂ ਕੋਲ ਕੋਈ ਟੈਂਕ ਹੋਣਗੇ ਜਾਂ ਜਿਹੜੀਆਂ ਮਿਜ਼ਾਈਲਾਂ ਹੋਣਗੀਆਂ, ਉਹ ਤੇ ਉਹ ਛੱਡ ਦੇਣਗੇ, ਪਰ ਜਿਹੜੇ ਛੋਟੇ ਹਥਿਆਰ ਆਪਣੇ ਡਿਫੈਂਸ ਵਾਸਤੇ ਉਹਨਾਂ ਰੱਖਣੇ ਆ, ਉਹ ਰੱਖੇ ਜਾਣਗੇ।
ਹਾਂਜੀ, ਹਾਂ,
ਤੇ ਹੁਣ ਬਹਾਨਾ ਇਹ ਲੱਗਣ ਲੱਗਾ ਕਿ ਹਮਾਸ ਵਾਲੇ ਜਿਹੜੇ ਇਜ਼ਰਾਈਲ ਪੱਖੀ ਲੋਕ ਸੀ, ਜਾਂ ਜਿਹਨੂੰ ਟੋਡੀ ਅਸੀਂ ਪੰਜਾਬੀ ਵਾਲੇ ਕਹਿੰਦੇ ਆ, ਜਿਹੜੇ ਆਪਣੇ ਭੈਣ ਭਰਾਵਾਂ ਨੂੰ ਮਰਾਉਣ ਦਾ ਕਾਰਨ ਬਣੇ, ਤੇ ਉਹਨਾਂ ਨੂੰ ਮਾਰਨਾ ਸ਼ੁਰੂ ਕਰਤਾ ਹਮਾਸ ਨੇ।
ਕਹਿੰਦੇ ਆ, ਹਾਂਜੀ ਹਾਂਜੀ, ਬਣੇ, ਹਾਂਜੀ।
ਇਸ ਕਰਕੇ ਅਸੀਂ ਉੱਥੇ ਕਾਰਵਾਈ ਆਪਣੀ ਬੰਦ ਨਹੀਂ ਕਰ ਸਕਦੇ।
ਆ ਨਹੀਂ, ਪਰ ਦੇਖੋ ਹੁਣ ਉਹ ਹਮਾਸ ਵਾਲਿਆਂ ਦਾ ਪਹਿਲਾਂ ਹੀ ਕਿਹਾ ਸੀ ਵੀ ਅਸੀਂ ਹਥਿਆਰ ਇਜ਼ਰਾਈਲ ਨੂੰ ਨਹੀਂ ਸੌਂਪਣੇ, ਅਸੀਂ ਜਿਹੜੀ ਸਾਡੀ ਚੁਣੀ ਹੋਈ ਸਰਕਾਰ ਹੋਊਗੀ ਆਪਣਾ ਪੈਲਸਟਾਈਨ ਦੀ, ਅਸੀਂ ਉਹਨਾਂ ਨੂੰ
ਉਹਦੇ ਵਿੱਚ ਵੀ ਸ਼ਰਤ ਸੀ ਕਿ ਲਾਈਟ ਹਥਿਆਰ ਅਸੀਂ ਕੋਲ ਰੱਖਾਂਗੇ ਆਪਣੀ ਡਿਫੈਂਸ।
ਹਾਂ ਵੀ ਲਾਈਟ ਹਥਿਆਰ ਕੋਲ ਰੱਖਾਂਗੇ, ਵੱਡੇ ਹਥਿਆਰ ਅਸੀਂ ਉਹਨਾਂ ਨੂੰ ਸੌਂਪਾਂਗੇ, ਅਸੀਂ ਇਜ਼ਰਾਈਲ ਨੂੰ ਨਹੀਂ ਦਿਆਂਗੇ।
ਅੱਛਾ, ਇੱਕ ਟਰੰਪ ਜਿਹੜਾ, ਇਹਦਾ ਵੀ ਕੋਈ ਭਰੋਸਾ ਨਹੀਂ ਹੈ। ਜੇ ਉਹਦਾ ਭਰੋਸਾ ਨਹੀਂ ਤੇ ਟਰੰਪ ਸਾਹਿਬ ਤੇ ਕੌਣ ਭਰੋਸਾ ਕਰੇ?
ਨਹੀਂ, ਕੋਈ ਨਹੀਂ ਕਰਦਾ।
ਪਹਿਲਾਂ ਉਹਨਾਂ ਕਿਹਾ ਸੀ ਸਾਡੇ 200 ਆਰਮੀ ਵਾਲੇ ਬੰਦੇ ਡਿਪਲਾਏ ਕੀਤੇ ਜਾਣਗੇ ਜਿਹੜੇ ਨਿਰਪੱਖਤਾ ਨਾਲ ਹੋਣਗੇ।
ਹਾਂ, ਹੁਣ ਮੁੱਕਰ ਗਿਆ ਉਹਨਾਂ।
ਹੁਣ ਅੱਜ ਇਹ ਵੀ ਖਬਰ ਆ ਰਹੀ, ਮੈਂ ਅਲ ਜਜ਼ੀਰਾ ਦਾ ਵੇਖ ਰਿਹਾ ਸੀ, ਉਹ ਕਹਿੰਦੇ ਕੋਈ ਲੋੜ ਨਹੀਂ ਕਿ ਯੂਐਸ ਟਰੂਪ ਉੱਥੇ ਭੇਜਣ ਦੀ, ਇਹ ਜਾਣਨ ਤੇ ਉਹਨਾਂ ਦਾ ਕੰਮ ਜਾਣੇ। ਯਾਨੀ ਕਿ ਉਹ ਫਿਰ ਕਿਸੇ ਬਹਾਨੇ ਨੇਤਨਯਾਹੂ ਦੀਆਂ ਵਾਗਾਂ ਖੁੱਲੀਆਂ ਛੱਡਣ ਦੇ ਮੂਡ 'ਚ ਲੱਗਦੇ ਆ ਨੇ।
ਦੇਖੋ ਨੇਤਨਯਾਹੂ ਦਾ ਤੁਸੀਂ ਚਿਹਰਾ ਖਿੜਿਆ ਹੋਇਆ ਦੇਖਿਆ ਸੀ ਜਦੋਂ ਸਮਝੌਤਾ ਹੋਇਆ, ਤੇ ਉਹਨੇ ਕਿਹਾ ਵੀ ਟਰੰਪ ਸਾਡਾ ਭਰਾ ਹੈ, ਹਨਾ, ਤੇ ਵੱਡਾ ਹੈ ਸਾਤੋਂ, ਉਹਦੀ ਜਾਨੀ ਰਿਸਪੈਕਟ ਉਹਨੇ ਸ਼ੋਅ ਕੀਤੀ ਹੋਈ ਸੀ। ਉਹਦੀ ਵਜ੍ਹਾ ਇਹੀ ਸੀ, ਉਹ ਦੇਖ ਕੇ ਹੀ ਉਹਨਾਂ ਦੇ ਮਤਲਬ ਜਿਹੜੇ ਮਸਕਰੀ ਹੁੰਦੀ ਹੈ ਨਾ ਚਿਹਰੇ ਦੇ ਉੱਤੇ, ਉਹ ਤੋਂ ਪਤਾ ਲੱਗਦਾ ਸੀ ਵੀ ਕੁਛ ਨਾ ਕੁਛ ਲੁਕਮਾ ਹੈਗਾ ਆਪਣਾ, ਹੈ ਨਾ। ਇਹ ਤਾਂ ਮੈਨੂੰ ਜਿਹੜਾ ਮੈਂ ਵੈਸੇ ਸਭ ਦੇ ਅਲੱਗ-ਅਲੱਗ ਵਿਊਜ਼ ਹੋ ਸਕਦੇ ਨੇ, ਮੈਨੂੰ ਤਾਂ ਇਉਂ ਲੱਗਦਾ ਵੀ ਇਹਨਾਂ ਨੇ ਇੱਕ ਬਹਾਨਾ ਬਣਾ ਕੇ ਆਪਣੇ ਉਹ ਛਡਾ ਲਏ ਬੰਦੇ, ਹੈ ਨਾ। ਉਹ ਛੱਡਣੇ ਵੀ ਚਲੋ ਚਾਹੀਦੇ ਸੀਗੇ, ਪਹਿਲਾਂ ਹੀ ਛੱਡ ਦੇਣੇ ਚਾਹੀਦੇ ਸੀ ਚਾਹੇ, ਤੇ ਵੀ ਉਹ ਬੰਦੇ ਛਡਾ ਕੇ ਇਹਨਾਂ ਨੇ ਹੁਣ ਜਿਸ ਦਿਨ ਸਮਝੌਤਾ ਹੋਇਆ ਸੀ।
ਡਾਕਟਰ ਸਾਹਿਬ, ਪਰ ਉਹਨਾਂ ਦੀ ਹਾਰ ਤੇ ਹੋ ਗਈ ਨਾ। ਉਹ ਕਹਿੰਦੇ ਸੀ ਅਸੀਂ ਧੱਕੇ ਨਾਲ ਛਡਾ ਲੈਣੇ ਆ, ਉਹ ਛਡਾ ਨਹੀਂ ਸਕੇ ਤੇ ਸਮਝੌਤਾ ਕਰਕੇ ਛੁੱਟੇ ਆ ਨਾ, ਭਾਵੇਂ ਥੋੜੇ ਛੁੱਟੇ।
ਹਾਂ, ਨਹੀਂ ਛਡਾ। ਦੇਖੋ ਗਿੱਲ ਸਾਹਿਬ, ਵੈਸੇ ਵੀ ਤੁਸੀਂ ਅਦਰਵਾਈਜ਼ ਆਪਣਾ ਮਤਲਬ ਇਜ਼ਰਾਈਲ ਚੋਂ ਬੈਠੇ ਉਹ ਜਿੰਨੇ ਮਰਜ਼ੀ ਬੰਬ ਸੁੱਟੀ ਜਾਣ ਉਹਨਾਂ ਦੇ ਉੱਤੇ, ਉਹ ਸਾਰਾ ਕੁਝ ਕਰੇ, ਪਰ ਜਦੋਂ ਤੁਸੀਂ ਕਿਸੇ ਮੁਲਕ ਦੇ ਉੱਤੇ ਕਬਜ਼ਾ ਕਰਨਾ, ਉਦੋਂ ਤੁਹਾਨੂੰ ਗਰਾਊਂਡ ਲੈਵਲ ਦੇ ਉੱਤੇ ਲੜਾਈ ਕਰਨੀ ਪੈਂਦੀ ਹੈ, ਹਨਾ। ਤੇ ਜਿਨ੍ਹਾਂ ਨੇ ਸਿਰਾਂ ਤੇ ਕੱਫਣ ਬੰਨੇ ਹੋਏ ਹੁੰਦੇ ਨੇ ਵੀ ਅਸੀਂ ਆਪਣੇ ਮੁਲਕ ਨੂੰ ਬਚਾਉਣਾ ਹੈ, ਉਹ ਸੌਖਾ ਨਹੀਂ ਹੁੰਦਾ ਹੈਗਾ। ਉਹਦੀ ਜ਼ਮੀਨ ਦੇ ਉੱਤੇ ਜਾ ਕੇ ਲੜ ਕੇ ਉਹਨਾਂ ਦੇ ਉੱਤੇ ਕਬਜ਼ਾ ਕਰਨਾ ਉਹ ਸੌਖਾ ਨਹੀਂ ਹੁੰਦਾ ਹੈਗਾ। ਜਿਹੜਾ
ਹਾਲਾਂ ਉਹਨਾਂ ਕੋਲ ਵੇਖੋ ਜੀ ਕੋਈ ਏਡ ਨਹੀਂ, ਹਥਿਆਰ ਕਿੱਥੋਂ ਵਿਚਾਰਿਆਂ ਨੂੰ ਕਿੱਥੋਂ ਮਿਲਦੇ ਹੋਣਗੇ, ਕੀ ਹੋਊਗਾ?
ਇੰਨਾ ਕੁਛ ਨਹੀਂ ਹੈ, ਦੁਨੀਆ ਦੇ ਕਿਸੇ ਕੋਈ ਭਾਈਚਾਰੇ, ਠੀਕ ਹੈ, ਲੋਕ ਨਾਲ ਖੜੇ ਹੋਏ ਨੇ। ਉਦਾਂ ਜੇ ਤੁਸੀਂ ਸੋਚਿਆ ਹੋਵੇ ਪੋਲੀਟੀਕਲੀ, ਆ ਸਰਕਾਰਾਂ ਨੇ ਜਿਹੜੀਆਂ ਨੇ ਇੰਨੀ ਦੇਰ ਨਾਲ ਆ ਕੇ ਡਿਕਲੇਅਰ ਕੀਤਾ ਕਿ ਪੈਲਸਟਾਈਨ ਇੰਡੀਪੈਂਡੈਂਟ ਮੁਲਕ ਹੈ, ਅਸੀਂ ਇਹ ਟੂ ਨੇਸ਼ਨ ਥਿਊਰੀ ਹੈ ਜਿਹੜੀ ਮਤਲਬ ਜਾਂ ਦੋ ਮੁਲਕਾਂ ਦੀ ਥਿਊਰੀ ਹੈ, ਇਹਦੇ ਤੇ ਅਸੀਂ ਡਿਕਲੇਅਰ ਕਰਤਾ। ਬਹੁਤ ਸਾਰਿਆਂ ਨੇ ਕੀਤਾ ਡਿਕਲੇਅਰ, ਕੈਨੇਡਾ ਨੇ ਵੀ ਕੀਤਾ, ਆਸਟ੍ਰੇਲੀਆ ਨੇ ਕੀਤਾ, ਇੰਗਲੈਂਡ ਨੇ ਕੀਤਾ।
ਹੋਰ ਵੀ ਮੁਲਕਾਂ ਨੇ ਕੀਤਾ। ਉਹ ਇਹ ਪਹਿਲਾਂ ਵੀ ਕਰ ਸਕਦੇ ਸੀਗੇ, ਕਿਉਂ ਨਹੀਂ ਕੀਤਾ ਇਹ ਇਹਨੂੰ, ਹਨਾ?
ਇਹੀ ਤੇ ਸਰ ਡਾਕਟਰ ਸਾਹਿਬ ਪ੍ਰੋਬਲਮ ਦੇ ਜਨਮਦਾਤੇ ਤੇ ਖੁਦ ਨੇ ਇਹ ਯੂਰਪੀਅਨ ਮੁਲਕ।
ਹਾਂ, ਬਿਲਕੁਲ ਬਿਲਕੁਲ, ਇਹ ਸਾਰਾ
ਕੀ ਬ੍ਰਿਟਿਸ਼ ਨੂੰ ਤੁਸੀਂ ਮਾਫ ਕਰ ਸਕਦੇ ਹੋ? ਫਰਾਂਸ ਨੂੰ ਵਿੱਚੋਂ ਬਾਹਰ ਕੱਢ ਸਕਦੇ ਹੋ?
ਨਹੀਂ ਕੀਤਾ ਜਾ ਸਕਦਾ, ਮਾਫ ਨਹੀਂ ਕੀਤਾ ਜਾ ਸਕਦਾ।
ਇਹ ਤੇ ਜਿਹੜਾ
ਕੋਈ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਪੈਲਸਟਾਈਨ ਦੇ ਨਾਲ ਨਹੀਂ ਖੜੇ। ਸਮਝੌਤਾ ਵੀ ਇਹਨਾਂ ਨੇ ਤਾਂ ਕੀਤਾ ਕਿਉਂਕਿ ਲੋਕਾਂ ਦਾ ਪ੍ਰੈਸ਼ਰ, ਜਿਹੜਾ ਜਨ ਸੈਲਾਬ ਹੈ, ਉਹ ਹਰ ਕੰਟਰੀ ਦੇ ਵਿੱਚ ਆ ਗਿਆ ਸੀਗਾ ਕਿ ਉੱਥੇ ਜੀਨੋਸਾਈਡ ਹੈ ਜਿਹੜੀ ਉਹ ਬੰਦ ਕੀਤੀ ਜਾਵੇ, ਹਨਾ।
ਦੂਜੇ ਪਾਸੇ ਜਿਹੜੇ ਮਿਡਲ ਈਸਟ ਦੇ ਰਜਵਾੜੇ ਆ ਨਾ ਡਾਕਟਰ ਸਾਹਿਬ, ਉਹਨਾਂ ਦੀਆਂ ਵੀ ਗੱਦੀਆਂ ਹਿੱਲ ਰਹੀਆਂ ਸੀ ਹੁਣ।
ਨਹੀਂ, ਬਿਲਕੁਲ, ਉਹਨਾਂ ਦੀਆਂ ਗੱਦੀਆਂ ਵੀ ਹਿੱਲ ਰਹੀਆਂ ਸੀ ਤੇ ਹੁਣ ਵੀ ਉਹਨਾਂ ਨੂੰ ਵੀ ਇਹੀ ਹੈ ਕਿ ਸਾਨੂੰ ਇਜ਼ਰਾਈਲ ਤੋਂ ਅਸੀਂ ਪਤਾ ਨਹੀਂ ਕੀ ਖਰੀਦ ਲਵਾਂਗੇ ਜਾਂ ਕੀ ਸਾਡਾ ਵਪਾਰ।
ਜਾਰਡਨ ਦੇ ਕਿੰਗ ਦਾ ਮੈਂ ਵੇਖ ਰਿਹਾ ਸੀਗਾ ਬਿਆਨ ਆਇਆ ਕਿ ਮੇਰੇ ਪਿਓ ਨੂੰ ਵੀ ਇਦਾਂ ਹੀ ਇਹਨਾਂ ਇਜ਼ਰਾਈਲੀਆਂ ਨੇ ਧੋਖੇ ਨਾਲ ਮਾਰਿਆ ਸੀਗਾ, ਤੇ ਇਹਨਾਂ ਤੇ ਭਰੋਸਾ ਕਰ ਹੀ ਨਹੀਂ ਸਕਦੇ।
ਮਾਰਿਆ ਸੀ। ਨਹੀਂ, ਨਹੀਂ ਕਰ ਸਕਦੇ ਹੈਗੇ, ਤੁਸੀਂ ਨਹੀਂ ਕਰ ਸਕਦੇ ਹੈਗੇ ਆਪਣਾ ਮਤਲਬ।
ਤੇ ਹੁਣ ਇਹ ਬਹਾਨੇ ਲੱਭ ਰਹੇ ਆ ਵੀ ਕਿਸੇ ਤਰੀਕੇ ਨਾਲ ਫਿਰ ਦੋਸ਼ ਉਹਨਾਂ ਦੇ ਮੜ ਕੇ ਹਮਾਸ ਵਾਲਿਆਂ ਤੇ, ਤੇ ਅਸੀਂ ਉਹਨਾਂ ਦਾ ਮਲੀਆ ਮੇਟ ਕਰਨਾ ਹੀ ਕਰਨਾ।
ਹਾਂਜੀ, ਇਹ ਕੰਟੀ ਕਰਨਾ ਹੀ ਕਰਨਾ। ਇਹ ਨੇਤਨਯਾਹੂ ਨੇ ਮੰਨੇ ਹੋਏ ਵੀ ਕੋਈ ਪੈਲਸਟੀਨੀਅਨ ਇੱਥੇ ਹੋਣਾ ਹੀ ਨਹੀਂ ਚਾਹੀਦਾ, ਜਾਂ ਨਿਕਲ ਜਾਣ ਇੱਥੋਂ ਜਾਂ ਮਾਰ ਦਿੱਤੇ ਜਾਣ, ਬਸ ਸਾਡਾ ਇਹ ਕਬਜ਼ੇ 'ਚ ਹੋਣਾ ਚਾਹੀਦਾ।
ਇਹਦਾ ਮਤਲਬ ਡਾਕਟਰ ਸਾਹਿਬ ਦੁਨੀਆ ਤੇ ਫਿਰ ਇਨਸਾਨੀਅਤ ਦਾ ਭੋਗ ਪੈ ਗਿਆ ਪੂਰੀ ਤਰ੍ਹਾਂ,
ਨਹੀਂ, ਇਨਸਾਨੀਅਤ ਦਾ ਭੋਗ ਤਾਂ ਪਿਆ ਹੀ ਹੋਇਆ, ਉਹ ਤਾਂ ਦਿਸਦਾ ਹੀ ਆ, ਹਨਾ। ਖਾਸ
ਕੋਈ ਵੀ ਨਹੀਂ ਹੈਗਾ ਬੰਦਾ ਦੁਨੀਆ ਤੇ।
ਕਰਕੇ ਜਿਹੜੇ ਪੋਲੀਟੀਸ਼ੀਅਨਸ ਨੇ, ਉਹਨਾਂ ਦੇ ਅੰਦਰ ਜਿਹੜਾ ਹਿਊਮੈਨਿਟੀ ਨਾਂ ਦੀ ਕੋਈ ਚੀਜ਼ ਚੂਜ਼ ਰਹੀ ਨਹੀਂ ਹੈ, ਉਹਦੇ ਵਿੱਚ ਨਹੀਂ ਰਹੀ ਹੈਗੀ। ਤੇ ਲੋਕ ਠੀਕ ਹੈ, ਲੋਕਾਂ ਦਾ ਆਪਣਾ ਹੈ ਜਜ਼ਬਾ, ਉਹ ਹਾਲੇ ਵੀ ਹਿਊਮੈਨੀਟੇਰੀਅਨ ਲੈਵਲ ਤੇ ਸੋਚਦੇ ਨੇ, ਪਰ ਸਰਕਾਰਾਂ ਨਹੀਂ ਹੈਗੀਆਂ ਹਿਊਮੈਨੀਟੇਰੀਅਨ ਨਹੀਂ ਹੈ। ਨਹੀਂ ਤਾਂ 2 ਸਾਲਾਂ 'ਚ ਕਿਸੇ ਨੂੰ ਨਾ ਨਜ਼ਰ ਹੀ ਨਹੀਂ ਆਇਆ ਵੀ ਇੰਨੇ ਲੋਕਾਂ ਦਾ ਰੋਜ਼ ਘਾਣ ਹੁੰਦਾ।
ਅੱਛਾ ਡਾਕਟਰ ਸਾਹਿਬ, ਸ਼ਰਾਰਤਾਂ ਵੇਖੋ, ਇੱਕ ਪਾਸੇ ਸਮਝੌਤਾ ਕਰਾ ਰਹੇ ਆ, ਦੂਜੇ ਪਾਸੇ ਇਜ਼ਰਾਈਲ ਦੀ ਪਾਰਲੀਮੈਂਟ ਤੇ ਜਾ ਕੇ ਵਿੱਚ ਟਰੰਪ ਭਾਸ਼ਣ ਦੇ ਰਹੇ ਆ।
ਹਾਂ, ਉਹ ਕੀ ਮਤਲਬ ਹੋਇਆ ਤੁਸੀਂ ਦੂਸਰੇ ਮੁਲਕ ਦੀ ਜਾ ਕੇ ਉਹਦੇ ਵਿੱਚ ਭਾਸ਼ਣ ਦਿੰਦੇ ਹੋ?
ਉਹਦਾ ਕੀ ਮਤਲਬ ਆ ਤੁਸੀਂ ਹੈਂ?
ਹਾਂਜੀ।
ਤੇ ਜਿਨ੍ਹਾਂ ਨਾਲ ਸਮਝੌਤਾ ਕੀਤਾ ਹਮਾਸ ਵਾਲਿਆਂ ਨਾਲ, ਉਹਨਾਂ ਦੀ ਕੋਈ ਸੁਣਵਾਈ ਨਹੀਂ, ਤੁਸੀਂ ਫਿਰ ਇਜ਼ਰਾਈਲ ਦੇ ਨਾਲ ਖੜੇ ਨਜ਼ਰ ਆ ਰਹੇ ਹੋ।
ਨਹੀਂ ਨਾ, ਬਿਲਕੁਲ ਨਾ। ਉਹ ਵੈਸੇ ਲੋਕ ਤਾਂ ਜਿਵੇਂ ਨੇਤਨਯਾਹੂ ਤੇ ਡਾਊਟ ਕਰਦੇ, ਉਦਾਂ ਹੀ ਟਰੰਪ ਤੇ ਵੀ ਡਾਊਟ ਕਰਦੇ ਨੇ ਵੀ ਉਹਨੇ ਵਿੱਚ ਕੋਈ ਨਾ ਕੋਈ ਆਪਣੇ ਉਹ ਰੱਖੇ।
ਅੱਛਾ ਡਾਕਟਰ ਸਾਹਿਬ, ਉਹ ਤੋਂ ਇਲਾਵਾ ਜਦੋਂ ਸਮਝੌਤਾ ਹੋਣ ਤੋਂ ਬਾਅਦ ਇਜਿਪਟ ਦੇ ਸ਼ਹਿਰ ਦੇ ਵਿੱਚ, ਜਿੱਥੇ ਸਾਡੇ ਕਾਰਨੀ ਸਾਹਿਬ ਵੀ ਪਹੁੰਚੇ, ਬ੍ਰਿਟਿਸ਼ ਵਾਲੇ ਵੀ ਪਹੁੰਚੇ, ਉੱਥੇ ਉਹਨਾਂ ਨੇ ਟਰੰਪ ਸਾਹਿਬ ਨੇ ਆਪਣੇ ਪਿੱਛੇ ਪਤਾ ਦੋ ਲੀਡਰ ਕਿਹੜੇ ਖਿਲਾਰੇ ਸੀਗੇ?
ਹਾਂਜੀ। ਹਾਂਜੀ, ਹਾਂ, ਉਹ ਜਿਹੜੇ ਪ੍ਰੋ ਮਤਲਬ ਹੈਗੇ ਨੇ ਇਜ਼ਰਾਈਲ।
ਇੱਕ ਇਟਲੀ ਵਾਲੀ ਮਲੇਨੀ ਤੇ ਇੱਕ ਪਾਕਿਸਤਾਨ ਦਾ ਉਹ ਸ਼ਹਿਬਾਜ਼ ਸ਼ਰੀਫ, ਜਿਹੜਾ ਪੱਪੜ ਹੈ ਅੱਜ ਕੱਲ੍ਹ ਇਹਨਾਂ ਦਾ ਖਾਸ ਕਰਕੇ।
ਆਹੋ, ਨਹੀਂ, ਉਹਦੇ ਭਾਸ਼ਣ, ਉਹ ਕਹਿੰਦੇ ਵੀ ਜਦੋਂ ਉਹ ਭਾਸ਼ਣ ਦੇ ਰਿਹਾ ਸੀ ਹੱਕ 'ਚ ਟਰੰਪ ਦੇ ਜਾਂ ਇਸ ਸਮਝੌਤੇ ਦੇ ਹੱਕ 'ਚ, ਉਦੋਂ ਪੈਲਸਟਾਈਨ ਦੇ ਵਿੱਚ ਸ਼ੈਲਿੰਗ ਕਰਕੇ ਇਜ਼ਰਾਈਲ ਹੈ ਜਿਹੜਾ ਉਹ ਬੰਦਿਆਂ ਨੂੰ ਮਾਰ ਰਿਹਾ ਸੀਗਾ।
ਡਾਕਟਰ ਸਾਹਿਬ, ਉਹ ਵੇਖੋ ਸ਼ਰਾਰਤੀ ਕਿੱਦਾਂ ਦੇ ਆ, ਜਦੋਂ ਟਰੰਪ ਬੋਲ ਰਿਹਾ ਸੀ ਇਸ ਸਮਝੌਤੇ ਬਾਰੇ ਤੇ ਨਾਲ ਹਾਲਾਂਕਿ ਇੰਡੀਆ ਦਾ ਉਹ 'ਚ ਕੋਈ ਲੈਣਾ ਦੇਣਾ ਨਹੀਂ ਆ, ਨਾ ਉਹ ਸਮਝੌਤੇ ਨਾਲ, ਨਾ ਲੜਾਈ 'ਚ, ਨਾ ਕੁਝ ਹੋਰ, ਤੇ ਉਹ ਇੰਡੀਆ ਬਾਰੇ ਕਹਿ ਰਿਹਾ ਸੀ India is a great country ਇਹ ਉਹ ਕਰਕੇ, ਤੇ ਪਿੱਛੇ ਖੜੇ ਸ਼ਹਿਬਾਜ਼ ਸ਼ਰੀਫ ਵੱਲ ਨੂੰ ਮੂੰਹ ਕਰਕੇ ਅੱਖ ਮਾਰਦਾ ਉਹਨੂੰ, ਮਤਲਬ ਆਪਾਂ ਤੇ ਉਹ ਸ਼ਹਿਬਾਜ਼ ਸ਼ਰੀਫ ਦੰਦੀਆਂ ਕੱਢਦਾ ਤੇ ਅੱਗੇ ਆ ਕੇ ਕਹਿੰਦਾ ਆ ਕਿ ਮੇਰਾ ਸਲੂਟ ਆ, ਇਹੋ ਜਿਹਾ ਪ੍ਰਾਈਮ ਪ੍ਰੈਜ਼ੀਡੈਂਟ ਕਦੀ ਦੁਨੀਆ ਤੇ ਆਇਆ ਹੀ ਨਹੀਂ ਅਮਰੀਕਾ 'ਚ, ਤੇ ਇਹਨੂੰ ਮੈਂ ਅੱਜ ਫੇਰ ਰਿਕਮੈਂਡ ਕਰਦਾ ਕਿ ਇਹਨੂੰ ਨੋਬਲ ਪ੍ਰਾਈਜ਼ ਮਿਲਣਾ ਚਾਹੀਦਾ।
ਹਾਂਜੀ। ਹੂੰ ਹੂੰ ਆਹੋ, ਨਹੀਂ ਸ਼ਰਾਰਤੀ। ਹੂੰ
ਭਲਾ ਉਹਨੂੰ ਪੁੱਛੇ ਸ਼ਹਿਬਾਜ਼ ਸ਼ਰੀਫ ਨੂੰ ਵੀ ਉਹ ਕਾਵਾਂ ਦੇ ਆਖੇ ਢੱਗੇ ਮਰਦੇ ਆ, ਤੈਨੂੰ ਕੌਣ ਪੁੱਛਦਾ ਵੀ ਤੂੰ ਕਿਹੜੀ ਗਿਣਾ ਤਿੰਨਾਂ ਚੋਂ ਨਾ 13 ਚੋਂ।
ਹਾਂ, 13 ਚੋਂ ਨਹੀਂ। ਮੋਰ ਓਵਰ ਦੇਖੋ, ਜਦੋਂ ਕਿਸੇ ਕੰਟਰੀ ਦੀ ਜਾਂ ਲੈਂਡ ਦੀ ਆ ਜਾਂਦੀ ਹੈ, ਇਹ ਹੌਸਲਾ ਹੀ ਹੈ ਫਲਸਤੀਨ ਦੇ ਲੋਕਾਂ ਦਾ ਕਿ ਉਹ ਆਪਣੇ ਇੰਨਾ ਕੁਝ ਤਬਾਹੀ ਹੋ ਜਾਣ ਦੇ ਬਾਵਜੂਦ ਵੀ ਉਹ ਹੌਸਲੇ ਨਾਲ ਲੜ ਰਹੇ ਨੇ, ਮਤਲਬ ਜਾਂ ਖੜੇ ਨੇ ਉਹ, ਹੈਨਾ।
ਦਰਅਸਲ ਤੁਸੀਂ ਹਰ ਹਰ ਪ੍ਰੋਗਰਾਮ ਦੇ ਐਂਡ 'ਚ ਕਹਿੰਦੇ ਹੁੰਦੇ ਹੋ ਕਿ ਮੈਂ ਆਸ਼ਾਵਾਦੀ ਹਾਂ ਤੇ ਕੋਈ ਨਹੀਂ ਠੀਕ ਹੋਊਗਾ।
ਤੇ ਹਾਂਜੀ,
ਇਸ ਮਾਮਲੇ 'ਚ ਤੁਸੀਂ ਕਿੰਨੀ ਕੁ ਆਸ ਰੱਖਦੇ ਹੋ ਕਿ ਫਲਸਤੀਨੀਆਂ ਦਾ ਕੁਝ ਬਚੂਗਾ ਜਾਂ ਉਹਨਾਂ ਦਾ ਅਜੇ ਸਤਿਆਨਾਸ਼ ਹੋਊਗਾ ਜਾਂ ਇਹ ਯੁੱਧ ਹਮੇਸ਼ਾ ਹੀ ਰਹੂਗਾ?
ਦੇਖੋ, ਨਹੀਂ, ਉਹ ਮੈਂ ਤੁਹਾਨੂੰ ਹੁਣੇ ਕਹਿ ਕੇ ਹਟੀ ਵੀ ਗਰਾਊਂਡ ਲੈਵਲ ਤੇ ਦੇਖੋ, ਇਜ਼ਰਾਈਲ ਨੇ ਉਹਨਾਂ ਲਈ ਸਿਰਦਰਦੀ ਤਾਂ 1948 ਚ ਪਹਿਲਾ ਹਮਲਾ ਇਜ਼ਰਾਈਲ ਨੇ ਹੀ ਕੀਤਾ ਸੀ, ਇਜ਼ਰਾਈਲ ਨੇ ਹੀ ਕੀਤਾ ਸੀ। ਭਾਵੇਂ ਲੋਕਾਂ ਨੂੰ ਉਦੋਂ ਵੀ ਇਜ਼ਰਾਈਲ ਨਾਲ ਹਮਦਰਦੀ ਸੀ ਵੀ ਨਹੀਂ, ਇਹ ਹਮਲਾ ਨਾ ਕਰਨ, ਮੁਸਲਮਾਨ ਕੰਟਰੀਜ਼ ਨੇ ਇਹਨਾਂ ਨੂੰ ਛੱਡਣਾ ਨਹੀਂ, ਇਹ ਹੈ ਉਹ ਹੈ, ਪਰ ਇਜ਼ਰਾਈਲ ਹੀ ਹਮਲਾਵਰ ਸੀ। ਉਹ ਤਾਂ ਇਹਨਾਂ ਨੇ ਕਰਦੇ ਰਹਿਣਾ। ਪਰ ਉਹ ਕੀ ਕਹਿੰਦੇ ਹੁੰਦੇ ਨੇ, ਪੰਜਾਬੀ ਦਾ ਫਰੇਜ਼ ਹੈ ਵੀ ਕਦੇ ਰਾਜੇ ਦੀ ਕਦੇ ਪਰਜਾ ਦੀ, ਉਹ ਤਾਂ ਹੁੰਦੀ ਹੀ ਹੁੰਦੀ ਹੈ। ਤੇ ਜੇ ਇੰਨੇ ਸਾਲਾਂ 'ਚ ਨਹੀਂ, 1948 ਤੋਂ ਲੈ ਕੇ ਹੁਣ ਤੱਕ ਨਹੀਂ ਪੈਲਸਟਾਈਨ ਦੇ ਲੋਕਾਂ ਨੂੰ ਹਰਾ ਸਕੇ ਹੈਗੇ, ਤੇ ਹੁਣ ਤਾਂ ਕੌਨਸ਼ੀਅਸਨੈਸ ਬਹੁਤ ਆਈ ਹੋਈ ਹੈ ਹੁਣ।
ਇੱਕ ਡਾਕਟਰ ਸਾਹਿਬ, ਪੰਜਾਬੀ ਦੀ ਕਹਾਵਤ ਹੈਗੀ, ਕਹਿੰਦੇ ਆ ਵੀ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਤੇ ਇਹਨਾਂ ਦੀ ਮਾਂ ਤੇ ਉਹ ਬ੍ਰਿਟਿਸ਼ ਤੇ ਇਹੋ ਹੀ ਟਰੰਪ ਹੈ ਜਿਹੜੇ ਸਮਝੌਤੇ ਦੇ ਚੌਧਰੀ ਬਣੇ।
ਮਾਂ ਨੂੰ ਮਾਰੋ। ਨਹੀਂ, ਇਸ ਵੇਲੇ ਤਾਂ ਦੇਖੋ ਸਭ ਤੋਂ ਵੱਡੀ ਹੈਲਪ ਹੈ ਜਿਹੜੀ ਉਹ ਅਮਰੀਕਾ ਦੀ ਹੋਈ ਹੈ। ਮੈਂ ਸ਼ਾਇਦ ਅੱਗੇ ਵੀ ਇਸ ਸਟੇਜ ਤੋਂ ਗੱਲ ਕੀਤੀ ਸੀ ਕਿ ਕੈਰੋਪ੍ਰੈਕਟਰ ਸਾਡਾ ਉਹ ਜਿਹਦੇ ਕੋਲ ਜਾਂਦੀ ਹੁੰਦੀ ਸੀ ਮੈਂ ਆਪਣੇ ਥੈਰੇਪੀ ਦੇ ਵਾਸਤੇ, ਉਹ ਪੈਲਸਟਾਈਨ ਦਾ ਜਿਊ ਸੀ। ਉਹ ਕਹਿੰਦਾ ਸੀ ਵੀ ਇਹ ਸਾਰੇ ਝਗੜੇ ਦੀ ਜੜ ਹੈ ਜਿਹੜੀ ਉਹ ਅਮਰੀਕਾ ਹੈ। ਜੇ ਅਮਰੀਕਾ ਇਹਨਾਂ ਦੀ ਹੈਲਪ ਨਾ ਕਰੇ, ਨਾ ਅਮਰੀਕਾ ਇਹਨਾਂ ਨੂੰ ਹਥਿਆਰ ਦੇਵੇ, ਨਾ ਅਮਰੀਕਾ ਇਹਨਾਂ ਨੂੰ ਇਮਦਾਦ ਦੇਵੇ ਫਾਈਨੈਂਸ਼ੀਅਲੀ, ਤਾਂ ਇਜ਼ਰਾਈਲ ਕੁਛ ਨਹੀਂ ਕਰ ਸਕਦਾ। ਉਹ ਕਹਿੰਦਾ ਸੀ ਸਾਡੇ ਬੱਚਿਆਂ ਕੋਲ ਤਾਂ ਵੱਧ ਤੋਂ ਵੱਧ ਇੱਟਾਂ ਰੋੜੇ ਨੇ ਜਾਂ ਡੰਡੇ ਨੇ, ਹੈਨਾ, ਵੀ ਇਹਨਾਂ ਕੋਲ ਤਾਂ ਹਥਿਆਰ ਨੇ, ਏਡੇ ਵੱਡੇ ਵੱਡੇ ਮਾਡਰਨ ਹਥਿਆਰ ਨੇ ਅਮਰੀਕਾ ਦੇ ਸਪਲਾਈ ਕੀਤੇ ਹੋਏ, ਉਹਦੇ ਸਿਰ ਤੇ ਇਹ ਸਾਨੂੰ ਮਾਰਦੇ ਨੇ। ਤੇ ਗੱਲ ਤਾਂ ਸਾਰੀ ਇਹੀ, ਉਹ ਚਾਹੇ ਦੇਖੋ ਅਫਗਾਨਿਸਤਾਨ ਦਾ ਝਗੜਾ ਸੀ, ਚਾਹੇ ਇਰਾਕ ਦਾ ਸੀ, ਤੇ ਇਹ ਸਾਰੇ ਝਗੜੇ ਦੀ ਜੜ ਹੈ ਜਿਹੜੀ ਉਹ ਤਾਂ ਅਮਰੀਕਾ ਹੀ, ਮਤਲਬ ਅਮਰੀਕਾ ਦੀਆਂ ਸਰਕਾਰਾਂ ਨੇ, ਉਹ ਜਿਹੜੀਆਂ ਮਰਜ਼ੀ ਹੋਣ। ਇਹ ਇਹਨਾਂ ਨੇ ਆਪਣੇ ਵੇਚਣੇ ਨੇ ਹਥਿਆਰ, ਇਹਨਾਂ ਦੀ ਸਾਰੀ ਇੰਡਸਟਰੀ ਹੈ ਜਿਹੜੀ ਉਹ ਡਿਫੈਂਸ ਨਾਲ ਜੁੜੀ ਹੋਈ ਹੈ, ਤੇ ਜਿੰਨੀਆਂ ਕਾਰਪੋਰੇਸ਼ਨਸ ਨੇ, ਕੰਪਨੀਆਂ ਨੇ, ਉਹ ਸਾਰੇ ਹਥਿਆਰ ਬਣਾਉਂਦੇ ਨੇ। ਇਸੇ ਕਰਕੇ ਆਪਣੇ ਮੁਲਕ ਦੇ ਵਿੱਚ ਵੀ ਜਿਹੜੀ ਹੈਗੀ ਆ ਆਪਣਾ ਮਤਲਬ ਹੁਣ ਉੱਥੇ ਵੀ ਤਾਂ ਕਦੇ ਚਰਚ 'ਚ ਮਾਰ ਦਿੰਦੇ ਨੇ, ਕਦੇ ਸਕੂਲਾਂ 'ਚ ਮਾਰ ਦਿੰਦੇ ਨੇ। ਇਹ ਹਥਿਆਰਬੰਦੀ ਕਰ ਹੀ ਨਹੀਂ ਸਕੇ, ਆਪਣੇ ਮੁਲਕ 'ਚ ਵੀ ਨਹੀਂ ਕਰ ਸਕੇ, ਉਹ ਉਸੇ ਪ੍ਰੈਸ਼ਰ ਕਰਕੇ ਨਹੀਂ ਕਰ ਸਕੇ ਤੇ ਇਹਨੇ ਦਿੰਦੇ ਰਹਿਣਾ।
ਬਾਕੀ ਡਾਕਟਰ ਸਾਹਿਬ, ਉੱਥੇ ਜਿਹੜੇ ਉਹ 57 58 ਆਪਣੇ ਆਪ ਨੂੰ ਇਸਲਾਮਿਕ ਮੁਲਕ ਕਹਾਉਂਦੇ ਆ, ਉਹਨਾਂ ਨੂੰ ਕੰਟਰੋਲ 'ਚ ਰੱਖਣ ਲਈ ਇਜ਼ਰਾਈਲ ਨੂੰ ਉਹ ਮੇਰੇ ਇੱਕ ਦੋਸਤ ਇੱਥੇ ਆਉਂਦੇ ਹੁੰਦੇ ਪ੍ਰੋਗਰਾਮ ਕਰਨ, ਪਾਕਿਸਤਾਨੀ ਵੀਰ, ਆਪਣੇ ਮਤਲੂਬ ਵੜੈਚ ਨਹੀਂ, ਉਹ ਕਹਿੰਦੇ ਹੁੰਦੇ ਆ ਕਿ ਉਹ ਇੱਕ ਜਿੰਨ ਆ ਜਿਹੜਾ ਬੋਤਲ 'ਚ ਪਾ ਕੇ ਰੱਖਿਆ ਅਮਰੀਕਾ ਨੇ, ਜਦੋਂ ਕੋਈ ਮਿਡਲ ਈਸਟ ਦਾ ਕੰਟਰੀ ਕਿਸੇ ਗੱਲ ਲਈ ਉਹ ਸਿਰੀ ਚੁੱਕਣ ਲੱਗਦਾ ਤੇ ਉਹਨੂੰ ਉਹ 2 ਕੁ ਦਿਨ ਲਈ ਕੱਢ ਦਿੰਦੇ ਆ, ਫਿਰ ਬੰਦ ਕਰ ਦਿੰਦੇ ਆ। ਤੇ ਗੱਲ ਤੇ ਇਹ ਹੈ ਕਿ ਉਹਨਾਂ ਨੇ ਆਪਣੇ ਹਿੱਤ ਪੂਰਨ ਲਈ ਉਹ ਖੜਾ ਕੀਤੀ ਹੋਈ ਇੱਕ ਫਰਜ਼ੀ ਸਟੇਟ ਆ, ਜਿਹਨੂੰ ਉਹ ਹਰ ਤਰ੍ਹਾਂ ਨਾਲ ਮਦਦ ਕਰਦੇ ਆ ਤੇ ਉਹਨਾਂ ਦੇ ਹਿੱਤ ਪੂਰਦੀ ਆ, ਇਸ ਕਰਕੇ ਉਹ ਉਹਨਾਂ ਲਈ ਕਰੀ ਜਾ ਰਹੇ ਆ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਹਿੱਤ ਪੂਰਦੀ, ਬਿਲਕੁਲ ਹਾਂਜੀ। ਇਹ ਨਹੀਂ ਹੁਣ ਸਮਝ ਆਉਂਦੀ ਹੈ, ਇਸੇ ਕਰਕੇ ਸਾਰੀ ਵਰਲਡ ਤੇ ਐਜੀਟੇਸ਼ਨ ਚੱਲੀ ਆ ਉਹਨਾਂ ਮਤਲਬ ਪੈਲਸਟਾਈਨ ਦੇ ਹੱਕ 'ਚ।
ਔਰ ਇਹ ਗੱਲ ਦੁਨੀਆ ਨੂੰ ਵੀ ਸਮਝ ਆਉਂਦੀ ਆ। ਪਰ ਡਾਕਟਰ ਸਾਹਿਬ ਉਹੀ ਆ ਨਾ, ਆਂਦੇ ਹੁੰਦੇ ਕੌਣ ਆਖੀਏ, ਕੌਣ ਆਖੇ ਰਾਣੀਏ ਅੱਗਾ ਢੱਕ। ਹੁਣ ਬਾਕੀ ਮੁਲਕ ਡਰਦੇ ਵੀ ਆ ਨਾ ਵੀ ਕਰਾਂਗੇ ਤੇ ਕੀ ਕਰਾਂਗੇ।
ਹਾਂਜੀ ਹਾਂਜੀ ਹਾਂਜੀ, ਡਰਦੇ ਆ ਉਹ ਬਸ। ਇਹ ਡਾਲਰ ਦੀ ਜਿਹੜੀ ਡੋਮੀਨੇਸ਼ਨ ਹੈ ਨਾ, ਮਤਲਬ ਸਾਰੀ ਦੁਨੀਆ ਵਪਾਰਕ ਬਣੀ ਹੋਈ ਹੈ, ਉਸੇ ਕਰਕੇ ਇਹ ਸਾਰਾ ਕੁਝ ਹੈ ਜਿਹੜਾ ਉਹ ਹੋ ਰਿਹਾ ਜੀ।
ਹਾਂਜੀ ਹਾਂਜੀ, ਸੋ ਚਲੋ ਦੇਖਦੇ ਹਾਂ ਡਾਕਟਰ ਸਾਹਿਬ ਇਹ ਸਮਝੌਤਾ ਕਿੱਥੋਂ ਤੱਕ ਨੇਪਰੇ ਚੜਦਾ ਕਿ ਨਹੀਂ ਚੜਦਾ।
ਹਾਂਜੀ ਹਾਂਜੀ ਹਾਂਜੀ,
ਉਮੀਦ ਤੇ ਕਰਨੀ ਚਾਹੀਦੀ ਹੈ ਕਿ ਉਹਨਾਂ ਦਾ ਬਹੁਤ ਨੁਕਸਾਨ ਹੋ ਗਿਆ ਤੇ ਹੁਣ ਦੁਨੀਆ ਦੇ ਬਹੁਤਾਤ ਮੁਲਕਾਂ ਨੇ ਕਿਹਾ ਕਿ ਉਹਨੂੰ ਟੂ ਨੇਸ਼ਨ ਥਿਊਰੀ ਜਿਹੜੀ ਸੀ ਉਹਨੂੰ ਮੰਨਣਾ ਚਾਹੀਦਾ ਤੇ ਕਿਸੇ ਨਾ ਕਿਸੇ ਤਰ੍ਹਾਂ ਇਹ ਇਹਨਾਂ ਦਾ ਸਮਝੌਤਾ ਕਰਾਉਣਾ ਜ਼ਰੂਰੀ ਆ ਤੇ ਲੜਾਈ ਬੰਦ ਹੋਣੀ ਚਾਹੀਦੀ ਆ।
ਨਹੀਂ, ਲੜਾਈ ਬੰਦ ਹੋਣੀ ਚਾਹੀਦੀ ਹੈ ਜੀ, ਬਿਲਕੁਲ ਬੰਦ ਹੋਣੀ ਚਾਹੀਦੀ ਹੈ ਇਹ।
ਇਹ ਤੋਂ ਵੱਧ ਸ਼ਾਇਦ ਉਹ ਸਹਿ ਨਾ ਸਕਣ ਵਿਚਾਰੇ, ਹੁਣ ਉਹਨਾਂ ਕੋਲ ਰਿਹਾ ਨਹੀਂ ਕੋਈ ਸਹਿਣ ਲਈ, ਹੁਣ ਤੇ ਹਿਊਮੈਨਿਟੇਰੀਅਨ ਗਰਾਊਂਡ ਦੇ ਉੱਤੇ ਹੀ।
ਹਾਂ ਬਿਲਕੁਲ, ਵਰਲਡ ਭਾਈਚਾਰੇ ਨੂੰ ਅੱਗੇ ਆਉਣਾ ਚਾਹੀਦਾ ਤੇ ਇਹ ਦ੍ਰਿੜ ਕਰਾਉਣਾ ਚਾਹੀਦਾ ਕਿ ਇਹ ਸਮਝੌਤਾ ਕਾਇਮ ਰਹੇ ਤੇ ਪੈਲਸਟਾਈਨੀਅਨਾਂ ਦੇ ਉੱਤੇ ਜਿਹੜੀ ਇੰਨੀ ਬੰਬਾਰਡਮੈਂਟ ਹੁੰਦੀ ਹੈ, ਜਿੰਨੇ ਮਾਰੇ ਜਾ ਰਹੇ ਨੇ ਉੱਥੇ ਦਾ ਜਿਹੜਾ ਉਹ ਜੀਨੋਸਾਈਡ ਕਰ ਰਹੇ ਨੇ, ਇਹ ਬਿਲਕੁਲ ਬੰਦ ਹੋਣਾ ਚਾਹੀਦਾ, ਟੋਟਲੀ ਬੰਦ ਹੋਣਾ ਚਾਹੀਦਾ।
ਬਿਲਕੁਲ ਜੀ, ਇਹ ਮੁਲਕ ਜਿੱਥੇ ਹਥਿਆਰਾਂ ਦੀ ਲੋੜ ਹੈ ਉੱਥੇ ਹਥਿਆਰ ਵੇਚ ਕੇ ਆਪਣੇ ਘਰ ਭਰਦੇ ਨੇ ਤੇ ਜਿੱਥੇ ਹਥਿਆਰ ਨਹੀਂ ਵਿਕਦੇ ਉੱਥੇ ਫਿਰ ਆਪਣੇ ਕਾਰਪੋਰੇਟ ਨੂੰ ਖੜਾ ਕਰ ਦਿੰਦੇ ਨੇ। ਓਕੇ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ।